ਇੱਕ ਬਜ਼ੁਰਗ ਨੂੰ ਪਾ ਲਿਆ ਤੇ ਉਹ ਕਹਿੰਦਾ, ਚਾਚਾ, ਮੈਨੂੰ ਲੈ ਚੱਲਿਓ, ਮੈਂ ਤੁਹਾਨੂੰ ਲਾ ਨੂੰ ਦੱਸ ਦੂੰਗਾ ਕਿਵੇਂ ਨਿਕਲੀਦਾ ਹੁੰਦਾ। ਉਹਨਾਂ ਨੇ ਜਦੋਂ ਸ਼ਰਤ ਰੱਖੀ ਤੇ ਉਹ ਕਹਿੰਦੇ, ਬਾਪੂ, ਵੀ ਇੰਨਾ ਤਾਂ ਗਾਂਢਾ ਹੀ ਨਹੀਂ ਜਾਣਾ ਸਾਡੇ ਇਕੱਲਿਆਂ ਤੋਂ।
ਉਰੇ ਪਿੱਛੇ ਫਰੇਮ ਬਣਵਾ ਕੇ ਰੱਖੀ, ਦੋ ਮਿੰਟ ਬਾਅਦ ਨਾ ਉਰੇ ਆਵਾਂਗੇ ਨਾ ਗੱਲਬਾਤ ਕਰਾਂਗੇ ਵਲੰਟੀਅਰਸ ਨਾਲ। ਹਾਂ, ਫਰੇਮ ਬਣਵਾ ਕੇ।
ਉਹ ਕਹਿੰਦਾ, ਸ਼ਰਤ ਰੱਖ ਲਓ ਵੀ ਖਾ ਅਸੀਂ ਲਵਾਂਗੇ, ਪਰ ਇਹ ਦਸ ਦਸ ਕਰਕੇ ਕਰੋ,
ਹਾਂਜੀ, ਰੈਡੀ ਹੈ? Audio okay? Roll roll
ਉਹ ਤੁਹਾਨੂੰ ਥੋੜਾ ਆਊਗਾ ਤੇ ਉਦੋਂ ਨੂੰ ਤੁਸੀਂ।
start.
ਸੋ ਬਜ਼ੁਰਗ ਜਿਹੜੇ ਜਰਨੈਲ ਹੁੰਦੇ ਆ ਨਾ, ਇਹ ਫਤਿਹ ਕਰਕੇ ਨਿਕਲਦੇ ਹੁੰਦੇ ਆ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ, ਮੈਨੂੰ ਪਤਾ ਸਰਦਾਰ
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab. ਇਸ ਵੇਲੇ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਟਿੱਕਰੀ ਬਾਰਡਰ ਤੇ। ਇਹ ਵੀ ਬਾਰਡਰ ਪਿਛਲੇ ਦਿਨਾਂ ਤੋਂ ਬੜੇ ਚਰਚਾ ਦੇ ਵਿੱਚ ਹੈ।
ਲੈ ਗਿਆ ਕੋਈ ਵਾਹਵਾ ਤਗੜੇ ਬਹਿ ਕੇ ਬਲਦ।
ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਹੈ ਲਗਾਤਾਰ ਜਾਰੀ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਉਰੇ ਵੀ ਮੌਜੂਦ ਨੇ।
ਉਹਨਾਂ ਨੇ ਜਦੋਂ ਕੰਡਾ ਨਿਕਲਿਆ
ਤੁਹਾਨੂੰ LIVE ਦਿਖਾ ਰਹੇ ਹਾਂ ਤਸਵੀਰਾਂ ਟਿੱਕਰੀ ਬਾਰਡਰ ਤੋਂ, ਜਿੱਥੇ ਇਸ ਵੇਲੇ
ਕੰਨਾਂ
ਮਨਵਾਉਣੀਆਂ ਨੇ। ਤੁਸੀਂ ਦੇਖ ਰਹੇ ਹੋ LIVE ਤਸਵੀਰਾਂ ਇਸ ਵੇਲੇ ਟਿੱਕਰੀ ਬਾਰਡਰ ਦੀਆਂ, ਜਿੱਥੇ ਦੂਰ ਦੂਰ ਤੱਕ ਲੰਬੀਆਂ ਕਤਾਰਾਂ ਲੱਗੀਆਂ ਨੇ ਤੇ ਹਜ਼ਾਰਾਂ ਕਿਸਾਨ ਇਸ ਧਰਨੇ ਦੇ ਵਿੱਚ ਮੌਜੂਦ ਨੇ।
ਇਸ ਲਈ ਇਹ Modi ਲਾਣੇ ਨੂੰ ਆਪਾਂ ਹਰਾ ਕੇ ਜਾਣਾ ਤੇ ਜਿਹੜੇ ਸਾਡੇ ਜਰਨੈਲ ਆ ਚਿੱਟੀਆਂ ਦਾੜੀਆਂ ਵਾਲੇ, ਇਹਨਾਂ ਦੀ ਆਪ ਨੂੰ ਜ਼ਰੂਰ ਮੰਨ ਲਿਆ ਕਰੋ। ਮੇਰਾ ਸਮਾਂ ਪੂਰਾ ਹੋ ਗਿਆ, ਇੰਨੀਆਂ ਕੁ ਬੇਨਤੀਆਂ ਕਰੋ, ਮੈਂ ਦੋ ਕੁ ਨਾਅਰੇ ਲਾਵਾਂਗਾ।
ਤੁਹਾਨੂੰ ਦਿਖਾ ਦਈਏ ਕਿ ਇਸ ਦੇ ਦੂਜੇ ਪਾਸੇ ਦਿੱਲੀ ਦਾ ਬਾਰਡਰ ਹੈ ਤੇ ਪੁਲਿਸ ਵੱਲੋਂ ਪੂਰੀ ਬੈਰੀਕੇਟਿੰਗ ਕੀਤੀ ਗਈ ਹੈ।
ਇਨਕਲਾਬ ਜਿੰਦਾਬਾਦ। ਦੁਨੀਆ ਭਰ ਦੇ ਮਿਹਨਤ ਕਸ਼ੋ,
ਇੱਥੇ ਇੰਜ ਜਾਪਦਾ ਕਿ ਇਹ ਦਿੱਲੀ ਹਰਿਆਣਾ ਦਾ ਬਾਰਡਰ ਨਾ ਹੋਵੇ, ਬਲਕਿ ਇੰਡੀਆ ਪਾਕਿਸਤਾਨ ਦਾ ਬਾਰਡਰ ਹੋਵੇ।
ਦੁਨੀਆ ਭਰ ਦੇ ਮਿਹਨਤ ਕਸ਼ੋ, ਕਿਸਾਨ ਏਕਤਾ ਜਿੰਦਾਬਾਦ,
ਉਰੇ ਵੀ ਕੰਡੇਲੀ ਤਾਰਾਂ, ਬੈਰੀਕੇਟਿੰਗ ਪ੍ਰੋਪਰ ਕੀਤੀ ਹੋਈ ਹੈ, ਕਰੇਨਾਂ ਵੀ ਖੜਾਈਆਂ ਹੋਈਆਂ ਨੇ, ਪੂਰੀ ਸੜਕਾਂ ਬੰਦ ਕੀਤੀਆਂ ਹੋਈਆਂ ਨੇ।
ਕਿਸਾਨ ਏਕਤਾ ਜਿੰਦਾਬਾਦ।
ਪਿਛਲੇ ਦੋ ਕਿਲੋਮੀਟਰ ਤੱਕ ਸਾਰੀ ਰੋਡ ਬੰਦ ਹੈ, ਵੱਡੇ ਵੱਡੇ ਪੱਥਰ ਉਰੇ ਪਏ ਨੇ।
ਅਸੀਂ ਧੰਨਵਾਦੀ ਹਾਂ ਰਾਜਾ ਮੋਹਪਣਾ ਟ੍ਰੇਡ ਯੂਨੀਅਨ ਉੱਤਰਾਖੰਡ ਤੋਂ ਆਏ ਆਪਣੇ ਸਾਥੀਆਂ ਨੂੰ ਲੈ ਕੇ ਉਹਨਾਂ ਦਾ ਕੋਟਨ ਕੋਟ ਧੰਨਵਾਦ।
ਤੁਹਾਨੂੰ ਦਿਖਾ ਰਹੇ ਹਾਂ LIVE ਤਸਵੀਰਾਂ ਦਿੱਲੀ ਦੇ ਟਿੱਕਰੀ ਬਾਰਡਰ ਤੋਂ, ਜਿਹੜਾ ਦਿੱਲੀ ਹਰਿਆਣਾ ਨੂੰ ਆਪਸ ਵਿੱਚ ਜੋੜਦਾ ਹੈ, ਜਿੱਥੇ ਕਿਸਾਨਾਂ ਵੱਲੋਂ ਪਿਛਲੇ ਲਗਭਗ ਦਸ ਦਿਨਾਂ ਤੋਂ ਬਾਰਡਰ ਬੰਦ ਕੀਤਾ ਹੋਇਆ ਹੈ। ਇਹਦੇ ਨਾਲ ਹੀ ਤੁਹਾਨੂੰ ਗੱਲ ਕਰਵਾਵਾਂਗੇ, ਉਰੇ ਯੰਗ ਵਲੰਟੀਅਰ ਮੌਜੂਦ ਨੇ ਜਿਨ੍ਹਾਂ ਦਾ ਜਿਨ੍ਹਾਂ ਨੇ ਪਲੇ ਕਾਰਡ ਹੱਥ 'ਚ ਫੜੇ ਤੇ ਉਹਦੇ ਤੇ ਲਿਖਿਆ ਨੋ ਫਾਰਮਰ ਨੋ ਫੂਡ।
ਅਸੀਂ ਧੰਨਵਾਦੀ ਹਾਂ ਸਾਡੀਆਂ ਭੈਣਾਂ
ਇਹ ਬਿਲਕੁਲ ਸਹੀ ਗੱਲ ਹੈ ਕਿ ਬਿਨਾਂ ਕਿਸਾਨ ਅੰਨਦਾਤਾ ਹੈ, ਕਿਸਾਨ ਜਿਹੜਾ ਹੈਗਾ ਅੰਨਦਾਤਾ ਹੈ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜਾ ਅੰਨਦਾਤਾ ਦੇਸ਼ ਨੂੰ ਅੰਨ ਦਿੰਦਾ ਹੈ, ਉਹ ਅੱਜ ਖੁਦ ਆਪਣੀ ਰੋਟੀ ਤੋਂ ਮੁਹਤਾਜ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ। ਮੈਂ ਹਰਵਿੰਦਰ ਥਿੰਦ ਫਰੋਮ ਸਿਰਸਾ, ਹਰਿਆਣਾ।
ਹਰਿਆਣਾ ਤੋਂ ਤੁਸੀਂ, ਤੇ ਅੱਜ ਇਹ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਦਿਨ ਹੋ ਗਏ ਚੱਲ?
ਸਰ, ਪਿਛਲੇ ਛੱਬੀ ਤਰੀਕ ਤੋਂ, ਅਸਲ ਦੇ ਵਿੱਚ ਪਿਛਲੀ ਪੱਚੀ ਤਾਰੀਖ ਤੋਂ ਕਿਸਾਨ ਜਿਹੜਾ ਹੈਗਾ ਉਹ ਸੜਕਾਂ ਤੇ ਆ ਤੇ ਸਰਕਾਰ ਜਿਹੜੀ ਹੈਗੀ ਆ ਉਹ ਕਿਸਾਨ ਨੂੰ, ਯਾਨੀ ਕਿ ਅਸੀਂ ਕੀ ਇਸ ਦੇਸ਼ ਦੇ ਨਾਗਰਿਕ ਨਹੀਂ ਹੈਗੇ? ਕਿ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਆ ਸਕਦੇ? ਪਰ ਦੇਸ਼ ਦੀ ਨਿਕੰਮੀ ਸਰਕਾਰ ਤੇ ਦੇਸ਼ ਦਾ ਪ੍ਰਧਾਨ ਮੰਤਰੀ ਤੇ ਹਰਿਆਣੇ ਦਾ ਮੁੱਖ ਮੰਤਰੀ ਸਾਨੂੰ ਸਾਡੇ ਦੇਸ਼ ਦੀ ਰਾਜਧਾਨੀ ਵਿੱਚ ਵੜਨ ਵਾਸਤੇ ਤੇ ਸਾਡੇ ਜਿਹੜੇ ਲੋਕਤੰਤਰਿਕ ਹੱਕ ਨੇ ਉਹ ਦੇਣ ਤੋਂ ਸਾਨੂੰ ਰੋਕ ਰਿਹਾ। ਪਰ ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ ਤੇ ਅਸੀਂ ਆਪਦੀ ਰਾਜਧਾਨੀ ਦੇ ਮੁੱਢ ਦੇ ਵਿੱਚ ਆ ਕੇ ਖੜੇ ਹਾਂ।
ਪ੍ਰੋਫੈਸ਼ਨਲੀ ਵੈਸੇ ਕੀ ਕੰਮ ਕਰਦੇ ਹੋ, ਕੀ ਆਪਣਾ ਡੇਲੀ ਰੂਟੀਨ ਚ?
ਦਰਅਸਲ ਇਹ ਸਰਕਾਰ ਇਹ ਚਾਹੁੰਦੀ ਹੈ, ਇਹ ਸੋਚਦੀ ਹੈ ਕਿ ਕਿਸਾਨ ਅਨਪੜ੍ਹ ਹੈ ਤੇ ਆ ਕਿਸਾਨ ਦਾ ਪੁੱਤ ਤੁਹਾਡੇ ਸਾਹਮਣੇ ਖੜਾ ਹੈ ਜੋ ਬਾਈ ਪ੍ਰੋਫੈਸ਼ਨਲ ਐਡਵੋਕੇਟ ਆ ਤੇ ਮੈਂ ਡੀਐਡ ਐਮਏ ਕੁਆਲੀਫਾਈਡ ਆ। Not an issue, I have a fully professional in advocates and teacher also.
I can understand. ਜਿਵੇਂ ਤੁਸੀਂ ਐਡਵੋਕੇਟ ਹੋ ਤਾਂ ਤੁਸੀਂ ਸਾਨੂੰ ਜਾਣਕਾਰੀ ਦੇ ਦਿਓ ਕਿ ਸਰਕਾਰ ਚਾਹੇ ਤਾਂ ਉਹ ਇਹ ਲਾਅ ਵਾਪਸ ਲੈ ਸਕਦੀ ਹੈ ਜਿਹੜੇ ਕਾਨੂੰਨ ਹੈ?
Yeah, ਬਿਲਕੁਲ, ਜਿਹੜਾ ਸਾਡਾ ਕਨਸਟੀਟਿਊਸ਼ਨ ਆ, ਜਦੋਂ ਇਹ ਕਾਨੂੰਨ ਜਿਹੜੇ ਤਿੰਨ ਬਣੇ ਨੇ, ਇਹ ਬਣੇ ਹੀ ਕਨਸਟੀਟਿਊਸ਼ਨ ਦੀਆਂ ਸਤਾਈ ਇਹਦੇ ਵਿੱਚ ਜਿਹੜੀਆਂ ਫਾਲਟ ਨੇ, ਸਤਾਈ ਫਾਲਟ ਕਨਸਟੀਟਿਊਸ਼ਨ ਦੇ ਅਕੋਰਡਿੰਗ ਹੀ ਨਹੀਂ ਬਣਿਆ, ਤੇ ਵਾਪਸ ਲੈਣ ਦੇ ਵਿੱਚ ਕੀ ਆ? ਯਾਨੀ ਕਿ ਇਸ ਸਰਕਾਰ ਨੂੰ ਇਹ ਵਾਪਸ ਲੈਣੀ ਚਾਹੀਦੇ।
ਕਿ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ, ਪਹਿਲੇ ਦਿਨ ਤੋਂ Sky News Punjab ਇਹ ਕਿਸਾਨਾਂ ਜਿਹੜਾ ਸੰਘਰਸ਼ ਹੈ ਸਰਕਾਰ ਦੇ ਕੰਨਾਂ ਤੱਕ ਕਿਸਾਨਾਂ ਦੀ ਆਵਾਜ਼ ਪਹੁੰਚਾ ਰਿਹਾ ਹੈ ਤੇ ਚਾਹੁੰਦਾ ਹੈ ਵੀ ਕਿਸਾਨਾਂ ਦੀ ਜਿਹੜੀ ਪ੍ਰੋਬਲਮਸ ਨੇ ਉਹਦਾ ਹੱਲ ਕੀਤਾ ਜਾਵੇ। ਤੁਹਾਨੂੰ ਲੱਗਦਾ ਹੈ ਅੜਬ ਸਰਕਾਰ ਮੰਨੇਗੀ?
ਬਿਲਕੁਲ, ਸਭ ਤੋਂ ਪਹਿਲਾਂ ਮੈਂ ਸਕਾਈ ਜਿਹੜਾ ਤੁਹਾਡਾ ਸਕਾਈ ਨਿਊਜ਼ ਹੈਗਾ, ਇਹਦਾ ਧੰਨਵਾਦ ਕਰਦਾ, because ਅੱਜ ਕੀ ਆ ਕਿ ਜਿਹੜਾ ਕੁਝ ਸਾਡੇ ਮੀਡੀਆ ਚੈਨਲਸ ਰਹਿ ਗਏ ਆ, ਉਹ ਆਪਣੇ ਆਪ ਨੂੰ ਗੋਦੀ ਮੀਡੀਆ ਬਣਾ ਚੁੱਕੇ ਨੇ। ਸਕਾਈ ਨਿਊਜ਼ ਜਾਂ ਬਹੁਤ ਸਾਰੇ ਇਹੋ ਜਿਹੇ ਸਾਡੇ ਚੈਨਲਸ ਰਹਿ ਗਏ ਨੇ ਜਿਹੜੀ ਸਾਡੀ ਸਪੋਰਟ ਕਰ ਰਹੇ ਨੇ। ਸਭ ਤੋਂ ਪਹਿਲੇ ਤੇ ਉਹਨਾਂ ਦਾ ਧੰਨਵਾਦ। ਦੂਸਰੀ ਸਰਕਾਰ ਦਾ ਅੜੀਅਨਪਨ। ਦੇਖੋ ਜੀ, ਜਿਹੜੀ ਸਰਕਾਰ ਹੈ, ਅਸਲ ਦੇ ਵਿੱਚ ਦੇਸ਼ ਦਾ ਜਿਹੜਾ ਕਿਸਾਨ ਹੈ, ਕਿਸਾਨ ਤੇ ਖੜਾ ਹੈ ਇੱਥੇ, ਕਿਉਂਕਿ ਇਹ ਹਿੰਦੁਸਤਾਨ ਹੈ, ਭਾਰਤ ਹੈ, ਤੇ ਭਾਰਤ ਨੂੰ ਭਾਰਤ ਬਣਿਆ ਰਹਿਣਾ ਦੇਣਾ ਚਾਹੁੰਦਾ ਹੈ। ਸਾਡੇ ਪੁੱਤ, ਸਾਡੇ ਭਰਾ ਬਾਰਡਰਾਂ ਤੇ ਬੈਠੇ ਨੇ, ਉਹ ਚਾਹੁੰਦੇ ਨੇ ਕਿ ਸਾਡਾ ਦੇਸ਼ ਦੂਸਰੇ ਦੇਸ਼ਾਂ ਤੋਂ ਸੁਰੱਖਿਅਤ ਰਵੇ। ਇਹ ਤੇ ਭਾਰਤ ਦੇ ਲੋਕ ਨੇ, ਪਰ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਇਸ ਦੇਸ਼ ਨੂੰ ਭਾਰਤ ਨਹੀਂ ਬਲਕਿ ਇਸ ਦੇਸ਼ ਨੂੰ ਅਡਾਨੀਸਤਾਨ ਤੇ ਅੰਬਾਨੀਸਤਾਨ ਬਣਾਉਣ ਤੇ ਤੁਲਿਆ ਹੋਇਆ ਹੈ, ਜੋ ਕਿਸਾਨ ਤੇ ਕਿਸਾਨ ਦਾ ਪੁੱਤ ਬਾਰਡਰ ਤੇ ਬੈਠਾ ਕਦੀ ਇਸ ਗੱਲ ਨੂੰ ਜੋ ਕਾਮਯਾਬ ਨਹੀਂ ਹੋਣ ਦਊਗਾ।
ਇਸ ਪਾਸੇ ਆਪਣੇ ਸੱਜੇ ਪਾਸੇ ਹਰਿਆਣਾ ਹੈ ਤੇ ਖੱਬੇ ਪਾਸੇ ਆਪਣੇ ਦਿੱਲੀ ਹੈ, ਪਰ ਦਿੱਲੀ ਪੁਲਿਸ ਵੱਲੋਂ ਭਾਰੀ ਸਿਕਿਉਰਿਟੀ ਉਰੇ ਤਾਇਨਾਤ ਕੀਤੀ ਗਈ ਹੈ ਤੇ ਪੂਰੇ ਬੈਰੀਕੇਡਿੰਗ ਕੀਤੀ ਗਈ ਹੈ। ਕੀ ਤੁਹਾਨੂੰ ਅੱਗੇ ਜਾਣ ਦੀ ਇਜਾਜ਼ਤ ਮਿਲ ਰਹੀ ਹੈ?
ਸਾਹਿਬ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਹਰਿਆਣੇ ਦਾ ਸਾਡਾ ਮੁੱਖ ਮੰਤਰੀ ਵੀ ਇਹ ਕਹਿੰਦਾ ਸੀਗਾ ਕਿ ਮੈਂ ਦਿੱਲੀ ਦੇ ਜਿਹੜੇ ਹਰਿਆਣੇ ਦੇ ਪੰਜਾਬ ਦੇ ਕਿਸਾਨ ਨੂੰ ਦਿੱਲੀ 'ਚ ਨਹੀਂ ਵੜਨ ਦਊਂਗਾ, ਤੇ ਜਿਹੜੇ ਹਰਿਆਣੇ ਦੇ ਕਿਸਾਨ ਅੱਗੇ ਲੱਗੇ ਤੇ ਸਾਡਾ ਵੱਡਾ ਭਰਾ ਸਾਡੇ ਪਿੱਛੇ ਸੀਗਾ ਤੇ ਅਸੀਂ ਉਹਨੂੰ ਉਹਦੀ ਹਿੱਕ 'ਚ ਆ ਕੇ ਬੈਠ ਗਏ ਆ। ਤੇ ਸਰ ਸਰ ਇਹ ਕੋਈ ਵੱਡੀ ਗੱਲ ਨਹੀਂ ਸਾਡੇ ਵਾਸਤੇ। ਆਹ ਬਾਰਡਰ ਜਿੰਨੇ ਕ ਇਹਨਾਂ ਨੇ ਖੱਡੇ ਪੱਟੇ, ਇੰਨੇ ਕੁ ਤੇ ਸਾਡੇ ਜਿਹੜੇ ਜ਼ਿਮੀਂਦਾਰ ਅਸੀਂ ਲੋਕ ਹੈਗੇ ਆ, ਇੰਨੇ ਖੱਡੇ ਤੇ ਅਸੀਂ ਬੁੱਕਾਂ ਨਾ ਭਰ ਦਿਆਂਗੇ। ਆ ਜਿੱਡੇ ਕਿ ਇਹ ਚੱਕੀ ਫਿਰਦੇ ਆ ਬੈਰੀਗੇਟਸ, ਇਹ ਸਾਡੇ ਵਾਸਤੇ ਕੋਈ ਅਹਿਮੀਅਤ ਨਹੀਂ ਰੱਖਦੇ।
ਹਰਿਆਣਾ ਦੇ ਮੁੱਖ ਮੰਤਰੀ ਖੱਟਰ ਸਾਹਿਬ ਵੱਲੋਂ ਲਗਾਤਾਰ ਬਿਆਨ ਦਿੱਤਾ ਜਾ ਰਿਹਾ ਹੈ ਕਿ ਹਰਿਆਣੇ ਦੇ ਕਿਸਾਨ ਇਸ ਧਰਨੇ 'ਚ ਸ਼ਾਮਿਲ ਨਹੀਂ ਹੋਏ। ਇਹ ਕੀ ਕੀ ਚਾਲ ਕੀ ਹੈ ਇਸ 'ਚ?
ਸਰ, ਜੇ ਹਰਿਆਣੇ ਦਾ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ ਕਿ ਹਰਿਆਣੇ ਦੇ ਕਿਸਾਨ ਇਸ ਧਰਨੇ 'ਚ ਸ਼ਾਮਲ ਨਹੀਂ, ਤੇ ਮੈਂ ਖੁਦ ਹਰਿਆਣੇ ਦਾ ਕਿਸਾਨ ਆ, ਤੇ ਜੇ ਉਹ ਦੇਖਣਾ ਚਾਹੁੰਦੇ ਤਾਂ ਮੈਂ ਮੇਰਾ ਆਧਾਰ ਕਾਰਡ ਦਿਖਾ ਸਕਦਾ।
ਬਹੁਤ ਵੱਡੀ ਗੱਲ ਹੈ। ਦੇਖੋ, ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਉਹ ਕਿਤੇ ਖੋਖਲਾ ਸਾਬਿਤ ਹੋ ਰਿਹਾ ਹੈ। ਸਾਡੇ ਨਾਲ ਕਿਸਾਨ ਆਗੂ ਯੰਗ ਵਲੰਟੀਅਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਦਾ ਕੀ ਮਤਲਬ ਹੈ sir?
Sir, no farmer no food, ਇਹਦਾ ਸਿੱਧਾ ਇੱਕੋ ਹੀ ਮਤਲਬ ਹੈ ਕਿ ਜੇ ਕਿਸਾਨ ਨਹੀਂ ਹੋਵੇਗਾ ਤੇ ਅਸੀਂ ਅੰਨ ਕਿੱਥੋਂ ਪ੍ਰਾਪਤ ਕਰਾਂਗੇ, ਅਸੀਂ ਖਾਵਾਂਗੇ ਕਿੱਥੋਂ? ਸੋ ਮੇਰਾ ਨਾਮ ਨਰਿੰਦਰਪਾਲ ਸਿੰਘ, ਮੈਂ ਵੀ ਸਿਰਸਾ ਤੋਂ ਹਾਂ ਤੇ ਅਸੀਂ ਆਹ ਲੜਾਈ ਲੜ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਹੀ ਜੋ ਇੱਕ ਮੀਡੀਆ ਇਸ ਪ੍ਰੋਟੈਸਟ ਨੂੰ ਸਪੋਰਟ ਕਰ ਰਹੀ ਹੈ, ਚੰਗੀ ਮੀਡੀਆ, ਉਹਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਕਿਉਂਕਿ ਕੁਛ ਮੋਦੀ ਵਿਕਾਊ ਮੀਡੀਆ ਜਿਹੜੀ ਆ ਉਹ ਸਿਰਫ ਤੇ ਸਿਰਫ ਖਾਲਿਸਤਾਨ ਦੇ ਸਮਰਥਕ ਦੱਸ ਰਹੀ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹਨਾਂ ਦਿਨਾਂ ਦੇ ਵਿੱਚ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਯੂ ਐਸ ਏ ਦੇ ਅੰਬੈਸੀ, ਇੰਡੀਅਨ ਅੰਬੈਸੀ ਦੇ ਬਾਹਰ ਵੀ ਪ੍ਰੋਟੈਸਟ ਬਹੁਤ ਜ਼ਿਆਦਾ ਹੋ ਰਿਹਾ ਹੈ ਤੇ ਜਿਹੜੇ
ਤਾਂ ਕਿ ਬਾਹਰੀ ਕੰਟਰੀਆਂ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਲਗਾਤਾਰ ਰੈਲੀਆਂ, ਪ੍ਰੋਟੈਸਟ ਕੀਤੇ ਜਾ
ਬਿਲਕੁਲ ਕੀਤਾ ਜਾ ਰਿਹਾ ਹੈ। ਤੇ ਜੋ ਸਾਡੀ ਮੋਦੀ ਵਿਕਾਊ ਮੀਡੀਆ ਹੈ, ਉਹ ਸਿਰਫ ਉਹਨਾਂ ਨੇ ਅੱਜ ਤੁਸੀਂ ਦੇਖ ਸਕਦੇ ਹੋ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਚੈਨਲ ਦਾ, ਉਹਨਾਂ ਨੇ ਜਸਟਿਨ ਟਰੂਡੋ ਜੋ ਕਿ ਪ੍ਰਧਾਨ ਮੰਤਰੀ ਨੇ ਕੈਨੇਡਾ ਦੇ, ਉਹਨਾਂ ਨੂੰ ਖਾਲਿਸਤਾਨੀ ਸਮਰਥਕ ਦੱਸਿਆ ਗਿਆ। ਬਿਲਕੁਲ ਬਿਲਕੁਲ ਬੜੀ ਨਿੰਦਾ ਕਰਨ ਵਾਲੀ ਗੱਲ ਹੈ ਇਹ। ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਫੰਡਿੰਗ ਜਿਹੜੀ ਹੈ ਖਾਲਿਸਤਾਨ ਦੁਆਰਾ, ਸਮਰਥਕਾਂ ਦੁਆਰਾ ਨਹੀਂ ਕੀਤੀ ਜਾ ਰਹੀ। ਸਿਰਫ ਕਿਸੇ ਦੇ ਵੀ ਰਾਜਨੀਤਿਕ ਦੇ ਕਹਿਣ ਤੇ ਅਸੀਂ ਇੱਥੇ ਨਹੀਂ ਆਏ ਹਾਂ। ਸਾਰੇ ਕਿਸਾਨ ਜਿਹੜੇ ਆ, ਸਾਰਾ ਯੂਥ ਜਿਹੜਾ ਯੰਗ ਬਲੱਡ ਆ, ਇੱਕੋ ਇੱਕੋ ਹੀ ਨਿਸ਼ਚੈ ਕਰਕੇ ਲੈ ਆਪਣੇ ਮਨ ਦੇ ਵਿੱਚ ਲੈ ਕੇ ਆਇਆ ਕਿ ਜੋ ਇਹ ਕਾਲੇ ਕਾਨੂੰਨ, ਤਿੰਨ ਕਾਲੇ ਕਾਨੂੰਨ ਨੇ, ਇਹਨਾਂ ਨੂੰ ਰੱਦ ਕਰਵਾ ਕੇ ਹੀ ਇੱਥੋਂ ਘਰਾਂ ਨੂੰ ਪਰਤਣਾ ਹੈ। ਤੇ ਅਸੀਂ ਘਰਾਂ ਦੇ ਵਿੱਚ ਕਹਿ ਕੇ ਆਏ ਹਾਂ ਕਿ ਜਿਹੜੇ ਦੇਸੀ ਘਿਓ ਦੇ ਦੀਵੇ ਆ ਉਹ ਬਿਲਕੁਲ ਤਿਆਰ ਰੱਖਣੇ ਆ, ਜਿੱਦਣ ਸਾਡੀ ਜਿੱਤ ਹੋਊਗੀ ਸਾਡੇ ਘਰਾਂ ਦੇ ਵਿੱਚ ਅਸੀਂ ਜਸ਼ਨ ਮਨਾਵਾਂਗੇ। ਇਹ ਮੋਦੀ
ਤੇ ਅਸਲੀ ਦੀਵਾਲੀ ਤੁਹਾਡੀ ਉਸ ਦਿਨ ਹੋਏਗੀ।
ਬਿਲਕੁਲ ਬਿਲਕੁਲ, ਸਾਡੀ ਦੀਵਾਲੀ ਜਿਹੜੀ ਕਰੋਨਾ ਤੇ ਮੋਦੀ ਸਰਕਾਰ ਤੇ ਅਸੀਂ ਬਿਲਕੁਲ ਨਹੀਂ ਮਨਾਈ, ਉਹ ਸਾਡੀ ਕਾਲੀ ਦੀਵਾਲੀ ਸੀ। ਤੇ ਸਾਡੀ ਜਿਹੜੀ ਚਾਨਣੀ ਜਿਹੜੀ ਰਾਤ ਹੈ ਸਾਡੇ ਵਾਸਤੇ ਉਦਣ ਹੀ ਆਵੇਗੀ, ਉਦਣ ਹੀ ਦੀਵਾਲੀ ਅਸੀਂ ਮਨਾਵਾਂਗੇ ਜਿੱਦਣ ਸਾਡੇ ਇਹ ਤਿੰਨ ਬਿੱਲ ਰੱਦ ਕਰਾ ਕੇ ਅਸੀਂ ਘਰਾਂ ਨੂੰ ਪਰਤਾਂਗੇ।
ਇਹ ਸਨ ਕਿਸਾਨ ਆਗੂ, ਯੰਗ ਵਲੰਟੀਅਰ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਸ ਦਿਨ ਇਹ ਬਿੱਲ ਵਾਪਸ ਹੋਣਗੇ ਉਹਨਾਂ ਲਈ ਬਹੁਤ ਵੱਡਾ ਖੁਸ਼ੀ ਦਾ ਤਿਉਹਾਰ ਜਿਹੜਾ ਦੀਵਾਲੀ ਦਾ ਤਿਉਹਾਰ ਹੋਏਗਾ ਉਸੇ ਦਿਨ ਹੋਏਗਾ। ਇਹ ਤਸਵੀਰਾਂ ਤੁਸੀਂ LIVE ਦੇਖ ਰਹੇ ਹੋ ਦਿੱਲੀ ਦੇ ਟਿੱਕਰੀ ਬਾਰਡਰ ਤੋਂ, ਜਿਹੜਾ ਹਰਿਆਣਾ ਤੇ ਦਿੱਲੀ ਨੂੰ ਜੋੜਦਾ ਹੈ। ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ LIVE ਤਸਵੀਰਾਂ ਇਸ ਵੇਲੇ ਸਿਰਫ ਕੇਵਲ Sky News Punjab ਤੇ। ਇਹ ਬਾਰਡਰ ਦਿੱਲੀ ਬਾਰਡਰ ਹੈ, ਟਿੱਕਰੀ ਬਾਰਡਰ, ਜਿਹੜਾ ਦਿੱਲੀ ਤੇ ਹਰਿਆਣਾ ਨੂੰ ਆਪਸ 'ਚ ਜੋੜਦਾ ਹੈ। ਤੁਸੀਂ ਦੇਖ ਸਕਦੇ ਹੋ ਵਿਸ਼ਾਲ ਲੰਗਰ, ਉਰੇ ਵਿਸ਼ਾਲ ਲੰਗਰ ਵੀ ਲੱਗੇ ਨੇ। ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਵੱਲੋਂ ਵਧੀਆ ਲੰਗਰ ਲਾਏ ਗਏ ਨੇ ਤਾਂ ਜੋ ਕਿਸਾਨਾਂ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਆਵੇ ਤੇ ਰੋਜ਼ਾਨਾ ਜਿਹੜੀ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ ਨੇ, ਰੋਟੀ ਪਾਣੀ, ਉਹ ਚੀਜ਼ਾਂ ਮਿਲਣੀਆਂ ਬਹੁਤ ਜ਼ਰੂਰੀ ਨੇ। ਤੁਸੀਂ ਦੇਖ ਸਕਦੇ ਹੋ ਵਲੰਟੀਅਰ ਜਿਹੜੇ ਨੇ ਬੜੇ ਚੰਗੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਲੰਗਰ ਖਿਲਾ ਰਹੇ ਨੇ, ਕਿਉਂਕਿ ਰੋਟੀ ਪਾਣੀ ਖਾਣਾ ਹਰ ਇੱਕ ਦਾ ਹੱਕ ਹੈ ਤੇ ਜ਼ਰੂਰੀ ਹੈ। ਇਸ ਲਈ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਦੇ ਵਿੱਚ ਉਰੇ ਕਿਸਾਨ ਮੌਜੂਦ ਨੇ, ਉਹਨਾਂ ਨੂੰ ਰੋਟੀ ਪਾਣੀ ਲੰਗਰ ਖਵਾ ਕੇ ਇੱਕ ਵੱਡੀ ਸੇਵਾ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਸਾਡੇ ਨਾਲ ਇੱਕ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੀਨੀਅਰ ਆਗੂ ਨੇ। ਸਰ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਮਾਸੀਕੇ।
ਕਿੱਥੇ ਦੇ ਰਹਿਣ ਵਾਲੇ ਹੋ ਸਰ?
ਹਾਂਜੀ, ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਪੰਜਾਬ ਦੇ ਰਹਿਣ ਵਾਲੇ ਆ ਸਰ।
ਕਿੱਥੇ ਦੇ ਰਹਿਣ ਵਾਲੇ ਹੋ? ਕੀ ਕਹਿਣਾ ਸਰ ਤੁਹਾਡਾ, ਜਿਹੜਾ ਸੰਘਰਸ਼ ਐਡਾ ਵੱਡਾ ਵਿੱਢਿਆ ਹੋਇਆ?
ਹਾਂਜੀ, ਇਹ ਸੰਘਰਸ਼ ਆ ਜਿਹੜਾ ਇਹ ਮੋਦੀ ਦੀਆਂ ਕਾਲੀਆਂ ਕਰਤੂਤਾਂ ਦੇ ਖਿਲਾਫ ਵਿੱਢਿਆ ਗਿਆ ਤੇ ਇਹ ਸੰਘਰਸ਼ ਜਿਹੜਾ ਜਿੱਤ ਕੇ ਜਾਵਾਂਗੇ, ਕਿਉਂਕਿ ਇਹਨੇ ਜਿਹੜੇ ਕਾਨੂੰਨ ਆ ਬਹੁਤ ਗਲਤ ਬਣਾ ਲਏ।
ਇਹ ਕਾਨੂੰਨਾਂ ਦੇ ਖਿਲਾਫ ਆ ਜਿਹੜਾ ਪੰਜਾਬ ਦਾ ਕਿਸਾਨ ਨਹੀਂ, ਇੰਡੀਆ ਦਾ ਕਿਸਾਨ ਉੱਠ ਖੜਿਆ। ਇਹ ਸੰਘਰਸ਼ ਜਿੱਤ ਕੇ ਜਾਵਾਂਗੇ ਤੇ ਮੋਦੀ ਨੂੰ ਐਨ ਗੋਡੀਆਂ ਪਰਨੇ ਸਿੱਟ ਕੇ ਜਾਵਾਂਗੇ।
ਬਹੁਤ ਵੱਡੀ ਗੱਲ ਹੈ। ਦੇਖੋ, ਤੁਹਾਡੇ ਵੱਲੋਂ ਬਹੁਤ ਸੰਘਰਸ਼ ਲੰਬਾ, ਕਈ ਮਹੀਨਿਆਂ ਤੋਂ, ਤਿੰਨ ਚਾਰ ਮਹੀਨਿਆਂ ਤੋਂ ਇਹ ਸੰਘਰਸ਼ ਚੱਲ ਰਿਹਾ ਹੈ ਤੇ ਉਮੀਦ ਹੈ Sky News Punjab ਵੀ ਇਹ ਜਿਹੜੀ ਗੱਲਾਂ ਨੇ, ਇਹ ਜਿਹੜੀ ਮੰਗਾਂ ਨੇ, ਸਰਕਾਰ ਦੇ ਕੰਨਾਂ ਤੱਕ ਲਗਾਤਾਰ ਪਹੁੰਚਾ ਰਿਹਾ ਹੈ ਤੇ ਕਿਸਾਨ ਜਿਹੜੇ ਆਪਣੇ ਹੱਕ ਨੇ ਛੇਤੀ ਹਾਸਿਲ ਕਰਨਗੇ। ਤੁਸੀਂ ਦੇਖ ਸਕਦੇ ਹੋ ਲੰਗਰ ਦੀ ਸੇਵਾ ਬੜੀ ਵਧੀਆ ਚੱਲ ਰਹੀ ਹੈ ਤਾਂ ਜੋ ਕਿਸੇ ਨੂੰ ਰੋਟੀ ਪਾਣੀ ਦੀ ਪਰੇਸ਼ਾਨੀ ਨਾ ਆਵੇ, ਕਿਉਂਕਿ ਸਭ ਆਪਣੇ ਘਰ ਛੱਡ ਕੇ ਦੂਰੋਂ ਦੂਰੋਂ ਹਜ਼ਾਰਾਂ ਕਿਲੋਮੀਟਰਾਂ ਤੋਂ, ਸੈਂਕੜਾਂ ਕਿਲੋਮੀਟਰਾਂ ਤੋਂ ਆਏ ਨੇ। ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਨੇ ਲੰਗਰਾਂ 'ਚ, ਕਿਉਂਕਿ ਲੰਗਰ, ਰੋਟੀ ਪਾਣੀ ਇਹ ਇੱਕ ਬੇਸਿਕ ਨੀਡ ਹੈ, ਨੈਸੈਸਿਟੀ ਹੈ, ਹਰ ਇੱਕ ਬੰਦੇ ਨੂੰ ਜ਼ਰੂਰੀ ਹੈ, ਜ਼ਰੂਰਤ ਹੈ ਇਸ ਚੀਜ਼ ਦੀ। ਤੁਹਾਨੂੰ ਦਿਖਾਵਾਂਗੇ LIVE ਤਸਵੀਰਾਂ। ਇਹ ਜਿਹੜਾ ਇਕੱਠ ਹੈ ਬਹੁਤ ਲੰਬਾ, ਤੁਸੀਂ ਦੇਖ ਸਕਦੇ ਹੋ ਧਰਨੇ ਦੇ ਵਿੱਚ ਮੌਜੂਦ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਜੁਆਇਨ ਕਰਨ ਲਈ ਹੋਰ ਵੀ ਸੈਂਕੜਾ ਧਰਨਾਕਾਰੀ ਕਿਸਾਨ ਆਗੂ ਇੱਕ ਧਰਨੇ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਆ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਇਹਨਾਂ ਦਾ ਕੀ ਕਹਿਣਾ ਹੈ। ਮੈਡਮ, ਇਹ ਕਾਰਨ ਇਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਕੀ ਹੈ ਧਰਨੇ ਦੇ ਵਿੱਚ?
ਜੀ
ਇਹ ਤੁਸੀਂ ਇਸ ਧਰਨਾ ਸਮਰਥਨ ਕਰ ਰਹੇ ਹੋ, ਮੰਗਾਂ ਮੰਨੀਆਂ ਜਾਣਗੀਆਂ?
ਜੀ ਸਾਡੇ ਕਿਸਾਨਾਂ ਦੇ ਜਿਹੜੇ ਮੋਦੀ ਸਰਕਾਰ ਵੱਲੋਂ ਕਾਲੇ ਗਲ ਘੋਟੂ ਕਾਨੂੰਨ ਪਾਸ ਕੀਤੇ ਗਏ ਨੇ, ਉਹਨਾਂ ਨੂੰ ਰੱਦ ਕਰਾਉਣ ਲਈ ਹਰ ਵਰਗ ਅੱਜ ਇਸ ਇਸ ਜਗ੍ਹਾ ਤੇ ਲੜ ਰਿਹਾ ਹੈ।
ਬਹੁਤ ਵੱਡੀ ਗੱਲ ਹੈ। Sky News Punjab ਲਗਾਤਾਰ ਤੁਹਾਡੀਆਂ ਗੱਲਾਂ ਸਰਕਾਰ ਤੱਕ ਪਹੁੰਚਾ ਰਿਹਾ, ਸਰਕਾਰ ਦੇ ਕੰਨਾਂ ਤੱਕ ਪਹੁੰਚਾ ਰਿਹਾ ਤੇ ਉਹਦੇ ਪ੍ਰਧਾਨ ਨੇ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਹਜੂਮ ਲੈ ਕੇ ਆਏ ਨੇ ਇਹਦਾ ਕੀ ਕਾਰਨ ਹੈ।
ਇਹ ਜਿਹੜਾ ਅੱਜ ਦਿੱਲੀ ਦੇ ਵਿੱਚ ਇਕੱਠ ਹੈ, ਪਿਛਲੇ ਤਿੰਨ ਮਹੀਨਿਆਂ ਤੋਂ ਸਾਡੇ ਪੰਜਾਬ ਦੇ ਕਿਸਾਨ, ਫਿਰ ਪੂਰੇ ਹਿੰਦੁਸਤਾਨ ਦੇ ਕਿਸਾਨ ਜਿਹੜੇ ਆ ਦਿੱਲੀ ਘੇਰੀ ਬੈਠੇ ਨੇ, ਲੇਕਿਨ ਮੋਦੀ ਦੀ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕ ਰਹੀ। ਕੱਲੀਆਂ ਮੀਟਿੰਗਾਂ ਹੀ ਮੀਟਿੰਗਾਂ ਚੱਲ ਰਹੀਆਂ ਨੇ। ਆੜ੍ਹਤੀ ਐਸੋਸੀਏਸ਼ਨ ਮਾਨਸਾ ਵੱਲੋਂ ਅੱਜ ਅਸੀਂ ਪੂਰੀਆਂ ਦੋ ਬੱਸਾਂ ਲੈ ਕੇ ਆਪਦਾ ਤਨ ਮਨ ਧਨ ਜਿਹੜਾ ਹੈਗਾ ਇੱਥੇ ਅਸੀਂ ਅੱਜ ਅਰਪਣ ਕਰਨ ਆਏ ਹਾਂ ਜੀ।
ਨਹੀਂ, ਬਹੁਤ ਵੱਡੀ ਗੱਲ ਹੈ। ਦੇਖੋ, ਮਾਨਸਾ ਤੋਂ ਤੁਸੀਂ ਆਏ ਹੋ, ਤੁਹਾਡੇ ਤੁਹਾਨੂੰ ਲੱਗਦਾ ਕੇਂਦਰ ਸਰਕਾਰ ਨਾਲ ਪੰਜ ਮੀਟਿੰਗਾਂ ਹੋ ਗਈਆਂ ਪਰ ਉਹ ਮੰਗਾਂ ਨਹੀਂ ਮੰਨਣ ਚਾਹ ਰਿਹਾ, ਬਿੱਲ ਨਹੀਂ ਵਾਪਸ ਲੈ ਰਹੀ?
ਗੱਲ ਇਹ ਹੈ ਜੀ, ਹੁਣ ਉਹ ਬੇਸ਼ਰਮ ਹੋ ਚੁੱਕੀ ਹੈ, ਉਹਨਾਂ ਨੂੰ ਸਿਰਫ ਪਿੱਛੇ ਮੁੜਨਾ ਔਖਾ ਹੋਇਆ ਪਿਆ, ਲੇਕਿਨ ਇਹ ਪੰਜਾਬ ਦੇ ਸ਼ੇਰ ਹੈ, ਇਹਨਾਂ ਨੂੰ ਪੁੱਠਾ ਮੁੜਨਾ ਹੀ ਪਊਗਾ ਮੋਦੀ ਸਰਕਾਰ ਨੂੰ, ਨਹੀਂ ਤਾਂ ਫਿਰ ਇਹ ਸੋਚ ਲੈ ਇਹਦਾ ਬਹੁਤ ਮਾੜਾ ਅਸਰ ਹੋਊਗਾ। ਬੀਜੇਪੀ ਪੰਜਾਹ ਸਾਲਾਂ ਲਈ ਪੂਰੇ ਹਿੰਦੁਸਤਾਨ ਚੋਂ ਖਤਮ ਹੋ ਜਾਊਗੀ।
ਬੀਜੇਪੀ ਦੇ ਮੰਤਰੀਆਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਬਿੱਲ, ਜਿਹੜੇ ਧਰਨਿਆਂ ਦੇ ਵਿੱਚ ਬਜ਼ੁਰਗ ਜਾਂ ਬੱਚੇ ਮੌਜੂਦ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਘਰ ਭੇਜਿਆ ਜਾਵੇ, ਕੋਵਿਡ ਦਾ ਇੱਕ ਸਹਾਰਾ ਲਿੱਤਾ ਜਾ ਰਿਹਾ ਹੈ।
ਦੇਖੋ, ਗੱਲ ਇਹ ਹੈ ਜੀ ਵੀ ਅਸੀਂ ਤਾਂ ਵੈਸੇ ਹੀ ਜਦੋਂ ਮੋਦੀ ਸਰਕਾਰ ਨੇ ਸਾਨੂੰ ਘਰੇ ਬੈਠੇ ਹੀ ਮਾਰਤਾ, ਤੇ ਫਿਰ ਉਹਦੇ ਨਾਲੋਂ ਤਾਂ ਅਸੀਂ ਆਪਦੀ ਜਿਹੜੀ ਸਾਡੀ ਐਜੀਟੇਸ਼ਨ ਚੱਲਦੀ ਆ ਉੱਥੇ ਜਾ ਕੇ ਸ਼ਹੀਦ ਹੋ ਜਾਈਏ ਤਾਂ ਉਹ ਜ਼ਿਆਦਾ ਵਧੀਆ। ਜਦੋਂ ਲੋਕਾਂ ਨੂੰ ਸ਼ਹੀਦ ਕਰਨ ਤੇ ਮਾਰਨ ਦੀ ਤੁਲੀ ਹੋਈ ਹੈ ਤਾਂ ਫਿਰ ਅਸੀਂ ਜਥੇਬੰਦੀਆਂ ਦੇ ਨਾਲ ਰਲ ਕੇ ਕਿਉਂ ਨਾ ਮਰੀਏ? ਘਰੇ ਬੈਠ ਕੇ ਕੀ ਕਰਾਂਗੇ ਅਸੀਂ?
ਤੁਸੀਂ ਦੇਖ ਰਹੇ ਹੋ LIVE ਤਸਵੀਰਾਂ ਟਿੱਕਰੀ ਬਾਰਡਰ ਤੋਂ, ਜਿਹੜੇ ਮਾਨਸਾ ਤੋਂ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਸੈਂਕੜਾ ਵਰਕਰ ਉਰੇ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਵਿਡ ਦਾ ਕੋਈ ਡਰ ਨਹੀਂ ਹੈਗਾ, ਪਰ ਉਹਨਾਂ ਨੂੰ ਆਪਣੀ ਜਾਨ ਬਚਾਉਣਾ ਸਭ ਤੋਂ ਜ਼ਰੂਰੀ ਹੈ ਇਸ ਵੇਲੇ।
ਤੁਸੀਂ ਦੇਖ ਰਹੇ ਹੋ LIVE ਤਸਵੀਰਾਂ ਟਿੱਕਰੀ ਬਾਰਡਰ ਤੋਂ, ਜਿੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਦੇ ਵਿੱਚ ਕਿਸਾਨ ਮੌਜੂਦ ਨੇ ਤੇ ਉਹਨਾਂ ਨੂੰ ਲੰਗਰ ਖਵਾਉਣ ਵਾਲੀਆਂ ਸੰਸਥਾਵਾਂ ਦੀ ਵੀ ਕੋਈ ਕਮੀ ਨਹੀਂ ਹੈਗੀ। ਗੱਲ ਕਰਾਂਗੇ, ਤੁਹਾਨੇ ਲੰਗਰ ਲਾਇਆ ਹੋਇਆ ਸਰ, ਉਹਦੇ ਬਾਰੇ ਕੀ ਕਹਿਣਾ ਹੈ?
ਲੰਗਰ ਭਾਜੀ ਦੇਖੋ ਜੀ, ਅਸੀਂ ਇੰਨੇ ਜੋਗੇ ਤਾਂ ਹੈ ਨਹੀਂਗੇ ਵੀ ਅਸੀਂ ਬਹੁਤ ਵੱਡਾ ਯੋਗਦਾਨ ਦਈਏ। ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਆਪਣੇ ਵੱਲੋਂ ਆਪਣੀ ਸ਼ਰਧਾ ਨਾਲ ਜਿੰਨਾ ਕੁ ਵੀ ਪਾ ਸਕਦੇ ਆ, ਅਸੀਂ ਉਹ ਪੂਰਾ ਕਰ ਰਹੇ ਆ। ਸਾਡਾ ਦਿਲ ਇੱਥੇ ਹੋਣਾ ਚਾਹੀਦਾ, ਸਭ ਤੋਂ ਵੱਡੀ ਗੱਲ। ਜਿਹੜੇ ਵੀਰ ਭਰਾ ਨਹੀਂ ਆ ਸਕਦੇ, ਘਰੇ ਬੈਠੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਘਰੇ ਬਹਿ ਕੇ ਵੀ ਸਾਥ ਦਿਓ। ਕਿਸੇ ਵੀ ਤਰੀਕੇ ਨਾਲ ਕੋਈ ਮਜਬੂਰੀ 'ਚ ਨਹੀਂ ਆ ਰਿਹਾ, ਹੈਸ਼ਟੈਗ ਚੱਲਦੇ ਨੇ, ਉਹ ਹੈਸ਼ਟੈਗ ਦਿਓ। ਬਾਕੀ ਇਹਦਾ ਪੂਰਾ ਪੁਰਜੋਰ ਸਮਰਥਨ ਕਰੋ ਕਿਸਾਨ ਯੂਨੀਅਨ ਦਾ। ਇਹ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ, ਇਹ ਸਾਡੀ ਹੋਂਦ ਦਾ, ਪੂਰੇ ਭਾਰਤ ਦਾ ਮੁੱਦਾ ਵਾ।
ਜੀ, ਬਹੁਤ ਵੱਡੀ ਗੱਲ ਹੈ, ਕਿਸਾਨ ਕਿਉਂਕਿ ਦੇਸ਼ ਦਾ ਅੰਨਦਾਤਾ ਹੈ। ਜੇ ਕਿਸਾਨ ਹੀ ਨਹੀਂ ਖੁਸ਼ ਰਹੇਗਾ ਤਾਂ ਦੇਸ਼ ਨੂੰ ਰੋਟੀ ਕਿਵੇਂ ਖਾਏਗਾ ਦੇਸ਼?
ਰੋਟੀ ਕਿਵੇਂ ਖਾਊਗਾ? ਸਭ ਤੋਂ ਵੱਡੀ ਗੱਲ ਇਹ ਕਰਦੇ ਨੇ, ਡਿਕਟੇਟਰਸ਼ਿਪ ਪੈਦਾ ਕਰ ਰਹੇ ਨੇ, ਤਾਨਾਸ਼ਾਹ ਮਤਲਬ ਹਿਟਲਰ ਵਾਲੀ ਨੀਤੀ ਦੇ ਉੱਪਰ ਚੱਲ ਰਹੇ ਨੇ, ਜਿਹੜੀ ਕਿ ਆਪਣੇ ਦੇਸ਼ ਲਈ ਸਭ ਤੋਂ ਜ਼ਿਆਦਾ ਖਤਰਨਾਕ ਜ਼ਹਿਰ ਹੈ ਸਾਡੇ ਦੇਸ਼ ਲਈ, ਸਾਡੇ ਯੂਥ ਲਈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਮੈਨੂੰ ਪਰਸਨਲੀ ਤੇ ਬਾਹਲੀ ਵਧੀਆ ਗੱਲ ਇਹ ਲੱਗੀ ਆ ਵੀ ਬਜ਼ੁਰਗਾਂ ਨੇ ਅੰਦੋਲਨ ਸ਼ੁਰੂ ਕੀਤਾ ਤੇ ਨੌਜਵਾਨਾਂ ਨੇ ਇਹਦੇ ਵਿੱਚ ਜਾਨ ਪਾਤੀ ਆ ਕੇ। ਤੇ ਦੂਜੀ ਗੱਲ, ਜੋਸ਼ ਦੇ ਨਾਲ ਹੋਸ਼, ਹੋਸ਼ ਦੇ ਤੇ ਜੋਸ਼ ਦੇ ਦੋਨਾਂ ਨਾਲ ਕੰਮ ਚੱਲ ਰਿਹਾ ਵਾ। ਹਾਂ, ਸਭ ਤੋਂ ਵੱਡੀ ਗੱਲ, ਇਹਨਾਂ ਨੇ ਹਰਿਆਣਾ ਪੰਜਾਬ ਸਟੇਟਾਂ ਨੂੰ ਵੰਡ ਕੇ ਅੰਗਰੇਜ਼ਾਂ ਵਾਲੀ ਨੀਤੀ ਕੀਤੀ, ਵੰਡੋ ਤੇ ਰਾਜ ਕਰੋ, ਤੇ ਲੋਕਾਂ ਨੇ ਇਹ ਕਰਕੇ ਦਿਖਾਤਾ ਵੀ ਏਕੇ ਦੇ ਵਿੱਚ ਕਿੰਨੀ ਜਾਨ ਹੁੰਦੀ ਆ। ਏਕਾ ਕੀਤਾ ਲੋਕਾਂ ਨੇ, ਸਰਕਾਰਾਂ ਹਿੱਲ ਗਈਆਂ, ਜੜਾਂ ਹਿੱਲ ਗਈਆਂ। ਜੇ ਆਪਾਂ ਇਹੀ ਏਕਾ ਰੱਖਾਂਗੇ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਪਿੱਛੇ ਫਿਰਨਗੇ, ਨਾ ਕਿ ਆਪਾਂ ਇਹਨਾਂ ਦੇ ਪਿੱਛੇ ਫਿਰਾਂਗੇ।
ਕੇਂਦਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ ਜਿਹੜੇ ਧਰਨਿਆਂ ਦੇ ਵਿੱਚ ਬਜ਼ੁਰਗ ਜਾਂ ਬੱਚੇ ਮੌਜੂਦ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਘਰ ਭੇਜਿਆ ਜਾਵੇ।
ਇਹ ਇਹਨਾਂ ਦੇ ਵਿੱਚ ਇਹਨਾਂ ਦੀ ਮਨਸ਼ਾ ਗਲਤ ਆ ਸਰਕਾਰ ਦੀ। ਇਹ ਕੁਛ ਨਾ ਕੁਛ ਇਦਾਂ ਦੀ ਘਟਨਾ ਪੈਦਾ ਕਰਨੀ ਚਾਹੁੰਦੇ ਨੇ, ਜਿਹੜੇ ਇਹਨਾਂ ਦੇ ਆ ਇਹ ਗੱਲਾਂ ਤੋਂ ਸਾਨੂੰ ਲੱਗ ਰਿਹਾ ਵਾ, ਸਾਨੂੰ ਸਮਝ ਲੈਣਾ ਚਾਹੀਦਾ ਵੀ ਬਜ਼ੁਰਗਾਂ ਨੂੰ ਕਿਉਂ ਘਰੇ ਭੇਜ ਰਹੇ ਨੇ, ਬੱਚਿਆਂ ਨੂੰ ਕਿਉਂ ਘਰੇ ਭੇਜ ਰਹੇ ਨੇ। ਹੋ ਸਕਦਾ ਇਹਨਾਂ ਦੀਆਂ ਖੂਫੀਆ ਏਜੰਸੀਆਂ, ਤੰਤਰ ਪਤਾ ਨਹੀਂ ਕੀ ਘਟਨਾ ਕਰਨ ਲਈ ਕੁਛ ਰਚ ਰਿਹਾ ਵਾ।
ਜਿਹੜਾ ਕੇਂਦਰ ਵੱਲੋਂ ਲਗਾਤਾਰ ਏਜੰਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਵੀ ਉਰੇ ਕਿਸਾਨ ਨਹੀਂ ਹੈਗੇ, ਉਰੇ ਟੈਰਰਿਸਟ ਨੇ, ਉਹਦੇ ਬਾਰੇ ਕੀ ਕਹਿਣਾ?
ਇਹ ਤਾਂ ਜੀ ਇਹਨਾਂ ਦੀ ਸ਼ੁਰੂ ਤੋਂ ਹੀ ਏਜੰਡਾ ਰਿਹਾ, ਜਿਹੜਾ ਬੰਦਾ ਕੋਈ ਵੀ ਗੱਲ ਉਠਾਉਂਦਾ ਵਾ ਉਹਨੂੰ ਧਰਮ ਦਾ ਮੁੱਦੇ ਦਾ ਰੰਗਤ ਦੇਣ ਲਈ, ਖਤਮ ਕਰਨ ਲਈ, ਡਿਕਟੇਟਰਸ਼ਿਪ ਪੈਦਾ ਕਰਨ ਲਈ ਇਹ ਇਦਾਂ ਦੀਆਂ ਚੀਜ਼ਾਂ ਪੈਦਾ ਕਰਦੇ ਨੇ।
ਬਹੁਤ ਵੱਡੀਆਂ ਵਧੀਆ ਗੱਲਾਂ ਇਹਨਾਂ ਨੇ ਦੱਸੀਆਂ। ਜਿਹੜੇ ਯੰਗ ਵਲੰਟੀਅਰ ਨੇ, ਯੁਵਾ ਪੀੜ੍ਹੀ ਹੈ, ਦੇਸ਼ ਦਾ ਭਵਿੱਖ ਨੇ, ਉਹਨਾਂ ਦਾ ਕਹਿਣਾ ਕਿ ਕਿਸੇ ਵੀ ਉਹਨਾਂ ਕਿਹਾ ਕਿ ਜਿਹੜਾ ਕੇਂਦਰ ਦੀ ਸਰਕਾਰ ਹੈ, ਡਿਕਟੇਟਰਸ਼ਿਪ ਹੈ ਜਿਹੜੀ, ਉਹਨੂੰ ਰੱਦ ਕਰਨੀ ਪਏਗੀ ਤੇ ਜਿਹੜੀ ਆਪਣੀ ਅੜੀ ਹੈ ਉਹ ਖਤਮ ਕਰਨੀ ਪਏਗੀ, ਤਾਂ ਜੋ ਇਹ ਜਿਹੜੀ ਕਿਸਾਨੀ ਸੰਘਰਸ਼ ਹੈ ਉਹਦੀ ਖਤਮ ਹੋਏਗਾ ਜਦੋਂ ਇਹ ਬਿੱਲ ਪਾਸ ਪਾਸ ਹੋਏ ਹੋਏ ਬਿੱਲ ਖਤਮ ਹੋਣਗੇ। ਤੁਸੀਂ ਦੇਖ ਰਹੇ ਹੋ LIVE ਤਸਵੀਰਾਂ ਇਸ ਵੇਲੇ ਦਿੱਲੀ ਦੇ ਟਿੱਕਰੀ ਬਾਰਡਰ ਤੋਂ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਨੇ। ਉਰੇ ਤੱਕ ਕਿ ਇਹ ਹਾਈਵੇ ਹਾਈਵੇ ਨਹੀਂ ਜਾਪਦਾ, ਇਹ ਇੱਕ ਪਿੰਡ, ਇੱਕ ਕਲੋਨੀ, ਇੱਕ ਕਸਬਾ ਜਾਪਣ ਲੱਗ ਗਿਆ। ਚਾਰੋਂ ਪਾਸੇ ਟਰੈਕਟਰ, ਟਰਾਲੀਆਂ, ਗੱਡੀਆਂ, ਕਿਸਾਨ ਭਾਈ ਵੀਰ, ਮਾਤਾਵਾਂ, ਭੈਣਾਂ।
ਤੁਹਾਨੂੰ ਦਿਖਾ ਦਈਏ, ਇਸ ਮੌਕੇ ਤੇ ਸਾਡੇ ਨਾਲ ਬਜ਼ੁਰਗ ਬਜ਼ੁਰਗ ਵੀ ਨੇ, ਜਿਹੜਾ ਇਸ ਸੰਘਰਸ਼ ਨੂੰ, ਜਿਹੜੇ ਸੰਘਰਸ਼ ਦੀ ਨੀਂਹ ਨੇ, ਜਿਨ੍ਹਾਂ ਕਰਕੇ ਵਲੰਟੀਅਰਸ 'ਚ ਪੂਰਾ ਹੌਸਲਾ ਹੈ। ਗੱਲਬਾਤ ਕਰਾਂਗੇ। ਬਾਬਾ ਜੀ, ਕਿੱਥੋਂ ਆਏ ਹੋ?
ਅਸੀਂ ਜੀ ਪੰਜਾਬ ਤੋਂ ਆਏ ਹਾਂ ਜੀ, ਮਾਨਸਾ ਜ਼ਿਲ੍ਹੇ ਤੋਂ।
ਮਾਨਸਾ ਤੋਂ। ਬਾਬਾ ਜੀ, ਕਿੰਨੇ ਦਿਨ ਹੋ ਗਏ ਉਰੇ ਆਏ?
ਸਾਨੂੰ ਉਰੇ ਪੱਚੀ ਤਰੀਕ ਦੇ ਆਏ ਹੋਏ ਜੀ, ਰਾਤ ਦੇ ਪੱਚੀ ਤਰੀਕ ਰਾਤ ਨੂੰ ਗਿਆਰਾਂ ਦਿਨ ਹੋ ਗਏ।
ਗਿਆਰਾਂ ਦਿਨ। ਤੇ ਪਰਿਵਾਰ ਜਿਹੜਾ ਤੁਹਾਡਾ ਪਿੱਛੇ ਹੈ, ਉਹਦਾ ਖਿਆਲ ਕੌਣ ਰੱਖਦਾ ਫਿਰ?
ਉਹਦਾ ਖਿਆਲ ਰੱਬ, ਉਹਦਾ ਖਿਆਲ ਪਰਮਾਤਮਾ ਆਪੇ, ਜਿਵੇਂ ਬਾਬਾ ਨਾਨਕ ਹੀ ਹੱਥ ਰੱਖਦਾ ਉਹ।
ਰੱਬ ਰੱਖਦਾ ਜੀ।
ਅਸੀਂ ਤਾਂ ਕੌਣ ਆ ਆਪਦੇ ਹੱਕਾਂ ਲਈ? ਅਸੀਂ ਤਾਂ ਇੱਥੇ ਤੁਹਾਡੇ ਸਾਹਮਣੇ ਰੁੜਦੇ ਫਿਰਦੇ ਆ ਸੜਕਾਂ ਤੇ ਵੀ ਸਾਡੀਆਂ ਜਾਇਦਾਦਾਂ ਬਚ ਜਾਣ। ਦੋ ਸਾਲ ਦੋ ਸਿਰ ਦਾਣੇ ਆਉਂਦੇ, ਸਾਡੇ ਬੱਚੇ ਖਾ ਲੈਂਦੇ ਆ।
ਤੇ ਜਿਹੜਾ ਕੇਂਦਰ ਸਰਕਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਵੀ ਇਹ ਧਰਨੇ ਦੇ ਵਿੱਚੋਂ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਵਾਪਸ ਭੇਜਿਆ ਜਾਵੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਤਾਂ ਜਾਣਾ ਨਹੀਂ।
ਪਰ ਕੇਂਦਰ ਸਰਕਾਰ ਧੱਕਾ ਵੀ ਕਰਦੀ ਹੈ, ਤੁਹਾਨੂੰ ਪਤਾ ਹੈ।
ਹਾਂ, ਨਹੀਂ, ਅਸੀਂ ਧੱਕੇ ਤੋਂ ਡਰ ਗਏ। ਕਰ ਲੈ ਜੋ ਮਰਜ਼ੀ ਕਰ ਲੈ। ਇੱਥੇ ਬੜੇ ਅਬਦਾਲੀ ਵਰਗੇ ਆ ਗਏ, ਬੜੇ ਸਿਕੰਦਰ ਵਰਗੇ ਆ ਗਏ, ਸਭ ਮਰ ਕੇ ਗਏ ਆ ਇੱਥੇ। ਹਾਂ, ਤੇ ਜਾਵਾਂਗੇ ਜਿੱਤ ਕੇ, ਜਿੱਤ ਕਰਕੇ ਜਾਵਾਂਗੇ, ਜਿੱਤ ਦੇ ਮਾਰੇ ਹੀ ਆਏ ਆ ਅਸੀਂ।
ਪਰ
ਹਾਂ,
ਪਰ ਹੋਰ ਹੈ ਜੀ,
ਤੇ ਪੰਜ ਮੀਟਿੰਗਾਂ ਹੋ ਗਈਆਂ ਕੇਂਦਰ ਦੀ ਕਿਸਾਨਾਂ ਨਾਲ, ਪਰ ਉਹਦੇ ਵਿੱਚ ਕੋਈ ਨਤੀਜਾ ਨਹੀਂ ਨਿਕਲਿਆ। ਕੀ ਕਾਰਨ ਹੈ?
ਨਾ ਨਾ ਨਾ, ਇਹ ਜਾਣ ਕੇ ਚਾਲਾਂ ਕਰਦਾ ਤੇ ਅਸੀਂ ਵੀ ਉਹੇ ਜਿਹੀ ਆ, ਉਹਦੇ ਨਾਲ ਭੈੜੇ ਆ ਅਸੀਂ। ਸਾਡੇ ਕੋਲੇ ਵੀ ਉਹੀ ਚਾਲਾਂ ਜਿਹੜੀਆਂ ਉਹ ਕਰਦੇ, ਅਸੀਂ ਵੀ ਜਾਣਦੇ ਆ। ਅਸੀਂ ਆਪ ਦੀ ਜਾਇਦਾਦ, ਆਪ ਦੀ ਸਾਡੇ ਪਿਓ ਦਾਦਿਆਂ ਦੀ ਜੰਗੀਰ ਅਸੀਂ ਕਿਵੇਂ ਦੇ ਦਿਆਂਗੇ ਇਹਨੂੰ? ਅਸੀਂ ਵੜਨ ਨਹੀਂ ਦਿੰਦੇ, ਪੈਰ ਵੱਢ ਦਿਆਂਗੇ ਇਹਦੇ ਅਸੀਂ। ਹਾਂ,
ਜਿਹੜੀ ਕੇਂਦਰ ਸਰਕਾਰ ਹੈ, ਜਦ ਤੱਕ ਉਹ ਆਪਣੇ ਇਸ ਮਸਲਿਆਂ ਤੋਂ ਹਟਦੀ ਨਹੀਂ ਗੀ, ਉਦ ਤੱਕ ਇਹਨਾਂ ਸੰਘਰਸ਼ ਚਾਲੂ ਰਹੇਗਾ। ਹੋਰ ਮਾਤਾ ਜੀ, ਕੀ ਕਹੋਗੇ?
ਹੋਰ ਅਸੀਂ ਕੀ ਕਹਿਣਾ, ਬਸ ਜੰਗ ਸਾਡਾ ਜਾਰੀ ਹੈ, ਰਹਾਂਗੇ ਇੱਥੇ, ਲੈ ਕੇ ਜਾਵਾਂਗੇ, ਹੱਕ ਲੈ ਕੇ ਜਾਣਾ ਆਪਦਾ।
ਜਿਹੜੇ
ਉਰੇ ਹੀ ਮਰ ਜਾ, ਉਰੇ ਹੀ ਮਰਾਂਗੇ, ਉਰੇ ਹੀ ਰਹਾਂਗੇ। ਘਰੇ ਆਏ ਆ ਵੀ ਸਾਨੂੰ ਬੁੜੇ ਮੋਦੀ ਜੀ ਨੂੰ ਬੇਨਤੀ ਕਰਦੇ ਆ ਵੀ ਜਦੋਂ ਆਪਾਂ ਵੱਡੀ ਉਮਰ ਦੇ ਹੋ ਜਾਂਦੇ ਨਾ, ਉਹਨੂੰ
ਉਹਨੂੰ ਪੁੱਛਣ ਵਾਲਾ ਹੋਵੇ, ਤੇਰੀ ਮਾਂ ਸੜਕ ਤੇ ਬੈਠੇ, ਤੈਨੂੰ ਫੇਰ ਪਤਾ ਲੱਗੇ ਤੇਰੀ ਮਾਂ ਦਾ ਤੈਨੂੰ ਕਿੰਨਾ ਦਰਬ ਹੈ, ਜਾਂ ਤੇਰੀ ਭਰਜਾਈ ਦਾ ਜਾਂ ਤੇਰੇ ਭਤੀਜਿਆਂ ਦਾ ਤੈਨੂੰ, ਤੇਰੇ ਤਾਂ ਹੈ ਨਹੀਂ ਉਤਰੇ ਦੇ ਕੁਛ।
ਕਿਉਂਕਿ ਨਰਿੰਦਰ ਮੋਦੀ ਲਗਾਤਾਰ ਬਾਹਰੀ ਰੈਲੀਆਂ ਦੇ ਵਿੱਚ ਜਾਂ ਮੀਟਿੰਗਾਂ ਦੇ ਵਿੱਚ ਬਿਜ਼ੀ ਨਜ਼ਰ ਆ ਰਹੇ ਨੇ, ਉਹ ਕਿਸਾਨੀ ਅੰਦੋਲਨ ਨੂੰ, ਕਿਸਾਨੀ ਧਰਨੇ ਨੂੰ ਇਗਨੋਰ ਕਰਦੇ ਨਜ਼ਰ ਆ ਰਹੇ ਨੇ।
ਉਹ ਐ ਕਹਿੰਦੇ ਜਾਣ ਕੇ ਹੁਣ ਉਹਦੇ ਧਰਨੇ ਹੋ ਗਏ ਜਾਂ ਉਹਦੇ ਅੰਦੋਲਨ ਹੋ ਗਏ, ਪਹਿਲਾਂ ਅਸੀਂ ਦਿਸੇ ਹੀ ਨਹੀਂ ਉਹਨੂੰ। ਪਹਿਲਾਂ ਜਦੋਂ ਇਹ ਮਾਨਸਾ ਜ਼ਿਲ੍ਹੇ 'ਚ ਗਿਆ, ਉਦੋਂ ਆਦਾ ਸੀ ਪਾਣੀ ਬਚਾਓ, ਬੇਟੀ ਬਚਾਓ। ਹੁਣ ਕਿੱਥੇ ਮਰਦਾ ਉਹ?
ਬੇਟੀ ਬਚਾਓ ਵੀ, ਤੇ ਇੱਕ ਗੱਲ ਹੋਰ ਹੈ, ਜੈ ਜਵਾਨ ਜੈ ਕਿਸਾਨ ਦਾ ਨਾਰਾ ਪਹਿਲੇ ਦਿਨ ਤੋਂ ਲਾਇਆ ਜਾਂਦਾ ਹੈ ਔਰ ਇਸ ਟਾਈਮ ਕਿਸਾਨ ਵੀ ਸੜਕਾਂ ਤੇ ਰੁਲ ਰਿਹਾ ਤੇ ਉਧਰ ਜਵਾਨ ਵੀ ਸੜਕਾਂ ਤੇ ਰੁਲ ਰਿਹਾ।
ਨਾਲੇ ਅਸੀਂ ਆਪਦਾ ਸਿੱਖੀਪਣ ਕਦੇ ਨਹੀਂ ਛੱਡਾਂਗੇ, ਬੰਦ ਬੰਦ ਕੱਟਿਆ ਜਾਵੇ ਭਾਵੇਂ ਸਾਡਾ। ਤੇ ਇਹਦੇ ਆਖੇ ਇਹਦੇ ਆਖੇ ਅਸੀਂ ਹਿੰਦੂ ਬਣ ਜਾਂਗੇ ਨਾ।
ਉਹ ਵੀ ਸਾਡੇ ਵਿੱਚ ਹੈ।
ਖਬਰ ਹੈ ਕੌਣ ਜਾਤ ਹੈ, ਸਾਨੂੰ ਤਾਂ ਇਹ ਨਹੀਂ ਪਤਾ ਵੀ ਕੌਣ ਹੈ ਇਹ ਜਾਤ ਦਾ। ਹਾਂ,
ਇਹਦੇ ਵਿੱਚ ਹੋਰ ਹੈ ਵੀ ਜਦੋਂ ਵੱਡੀ ਉਮਰ ਦਾ ਹੋ ਜਾਂਦਾ ਨਾ ਬੰਦਾ, ਪੋਤੇ ਪੋਤੇ ਕਹਿ ਲੈਂਦੇ ਕੁੱਤੇ ਵਾਂਗੂ ਭੌਂਕਦਾ। ਹੁਣ ਮੇਰੇ ਪੋਤੇ ਮੈਨੂੰ ਇਹ ਗੱਲ ਕਹਿੰਦੇ ਨੇ, ਮੋਦੀ ਵਾਂਗੂ ਭੌਂਕੀ ਜਾਂਦਾ ਤੂੰ।
ਬੋਲੋ ਬੋਲੋ, ਅੱਜ ਦਾ ਮੌਕਾ ਜਿਹੜਾ ਬੋਲ ਪਏ
ਮੇਰੇ ਪੋਤੇ ਇਹ ਗੱਲ ਕਹਿੰਦੇ ਆ, ਇਹ ਗੱਲ ਬਣ ਗਈ ਵੀ ਤੂੰ ਮੋਦੀ ਵਾਂਗੂ ਕਿਉਂ ਭੌਂਕੀ ਜਾਂਦਾ? ਇਹ ਮੋਦੀ ਸਾਹਿਬ ਵੱਡੀ ਉਮਰ ਦਾ ਜਦੋਂ ਹੋ ਜਾਂਦਾ ਹੈ, ਬੰਦਾ ਪਾਗਲ ਹੋ ਜਾਂਦਾ ਹੈ। ਇਹ ਕੁੱਤਿਆਂ ਵਾਂਗੂ ਭੌਂਕਣ ਲੱਗ ਗਿਆ, ਹਰ ਰੋਜ਼ ਨਵੀਂ ਬਾਜ, ਹਰ ਰੋਜ਼ ਨਵੀਂ ਬਾਜ, ਹਰ ਰੋਜ਼ ਨਵੀਂ ਬਾਜ, ਇੱਕ ਤੋਂ ਇੱਕ ਤਰੀਕ ਨਵਾਂ ਕਾਨੂੰਨ। ਇਸ ਨੂੰ ਹਟ ਜਾਣਾ ਚਾਹੀਦਾ। ਇਹਦਾ ਦਿਮਾਗ ਖਰਾਬ ਹੋ ਗਿਆ। ਕਿਉਂ ਮੈਂ ਆਪ ਮੰਨਦਾ ਵੀ ਮੇਰਾ ਵੀ ਖਰਾਬ ਹੈ। ਮੈਨੂੰ ਪੋਤੇ ਕਹਿੰਦੇ ਮੋਦੀ ਵਾਂਗੂ, ਅੱਗੇ ਕੁੱਤੇ ਵਾਂਗੂ ਕਹਿੰਦੇ, ਹੁਣ ਮੋਦੀ ਵਾਂਗੂ ਕਹਿੰਦੇ ਆ ਇਹ।
ਸਾਡੇ ਨਾਲ ਇੱਕ ਯੰਗ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਹਾਂਜੀ,
ਕਿੱਥੋਂ ਕਿੱਥੋਂ ਆਏ ਹੋ ਸਰ?
ਪੰਜਾਬ ਚੋਂ ਜੀ,
ਕਿਹੜੇ ਜ਼ਿਲ੍ਹੇ ਤੋਂ?
ਫਾਜ਼ਿਲਕਾ।
ਓਕੇ, ਤੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਉਰੇ ਆਏ?
ਆ ਅਸੀਂ ਅਠਾਈ ਤਰੀਕ ਦੇ ਆਏ ਹੋਏ ਆ ਜੀ।
ਓਕੇ, ਕੀ ਤੁਹਾਨੂੰ ਕੀ ਲੱਗਦਾ ਕਿ ਅੱਗੇ ਆਉਣ ਵਾਲੇ ਦਿਨਾਂ 'ਚ ਇਹਦਾ ਕੀ ਹੱਲ ਹੋਏਗਾ?
ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਨੂੰ ਝੁਕਣਾ ਹੀ ਪੈਣਾ ਹੈ, ਤੇ ਨਹੀਂ ਤਾਂ ਪੰਜਾਬ ਦੇ ਜੋ ਕਿਸਾਨ ਹੈ ਉਹਨਾਂ ਨੂੰ ਝੁਕਾਉਣਾ ਆਉਂਦਾ ਤੇ ਮੋਦੀ ਨੂੰ ਝੁਕਾ ਕੇ ਛੱਡਣਗੇ ਤੇ ਜਿਹੜੇ ਕਾਨੂੰਨ ਬਣਾਏ ਆ ਉਹਨਾਂ ਨੂੰ ਰੱਦ ਕਰਵਾ ਕੇ ਹਟਣਗੇ।
ਬਹੁਤ ਵੱਡੀ ਗੱਲ ਹੈ। ਦੇਖੋ, ਸਾਡੇ ਨਾਲ ਬਜ਼ੁਰਗ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਤੇ।
बड़े अफसोस की बात है कि जो वर्तमान सरकार में काबीना मंत्री बने बैठे हैं, अध्यक्ष बने बैठे हैं, उन्हीं लोगों ने जब विपक्ष में थे किसानों की समस्या को, किसानों की दुर्दशा को बड़े उससे ऊंचे स्वर में उठाया था और स्वामीनाथन आयोग की रिपोर्ट लागू करवाने के लिए नंगे कपड़े निकाल कर घूमते थे। क्या वो सरकार में आते ही, सरकार के गद्दी पर बैठते ही क्या किसानों की समस्याएं छूमंतर में निपट गई हैं, खत्म हो गई हैं? असलियत यह है कि किसान की हालत उस बद से भी बदतर हो गई है, लेकिन एक गिरगिट की तरह रंग बदलने वाले ये राजनेता जानबूझकर किसानों की दुर्दशा कर रहे हैं, किसानों के सब्र का इम्तिहान ले रहे हैं। लेकिन हमें देखो, ये बड़े गर्व की बात है कि अस्सी अस्सी, पचासी पचासी, नब्बे नब्बे साल के बुजुर्ग सर्द रातों में चार सौ चार सौ किलोमीटर, तीन सौ तीन सौ किलोमीटर, पाँच सौ पाँच सौ किलोमीटर चल के सरकार के, दिल्ली सरकार की दहलीज पर बैठे हैं और ये लोग जानबूझकर छोटे छोटे चुनावों में जाने के लिए तो कभी आंध्र प्रदेश में, कभी कहाँ इनको वक्त है, लेकिन किसानों की समस्याओं की तरफ कान मांडने के लिए जूं तक इनके कान पर नहीं रेंगती।
ਸਰ, ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ?
मैं हिसार हरियाणा से आया हूं।
ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ ਹਰਿਆਣੇ ਦੇ ਕਿਸਾਨ ਇਸ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੋਏ।
इतने आप सारे घूम के देख रहे होंगे कि और ये सारे अपने पंजाब के भाइयों से पूछ लो कि कितने, और ये बड़े खुशी की बात है कि आज इन भाइयों की सेवा में भी वो लगे हुए हैं और इनसे बात करके देखेंगे आप।
ਤਾਂ ਹੀ सर, एक तरफ तो किसानी संघर्ष इतना पूरे देश में पूरे उब हुमड़ के चल रहा है, लेकिन दूसरी तरफ मोदी, जो नरेंद्र मोदी हैं, उनकी ओर से ट्रायल लेने जाया जा रहा है कोविड वैक्सीन का।
कोविड वैक्सीन का ट्रायल के लिए या और बात करने के लिए आप देखोगे जब मन की बात करता है, बड़े अफसोस की बात है कि यहाँ किसान उसके दिल्ली उसके सरकार की दहलीज पर बैठा था तो वो मन की बात में जानबूझकर और अलूल फजूल की दूसरी बातें करता है। किसानों की समस्या को, किसानों की दुर्दशा को कोई टच भी नहीं करता, उस पर एक शब्द भी नहीं बोलता। जबकि पहले पहले जो भी राजनेता था, जब आंदोलन की, जब हड़ताल की ललकार देता था, आह्वान करता था, तो भी सरकार सतर्क हो जाती थी और उसको करने, उसका समस्या का समाधान करने के लिए।
ਦੇਖਿਆ, ਹਰਿਆਣਾ ਦੇ ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਦਾਅਵਾ ਕੀਤਾ ਗਿਆ ਸੀ ਵੀ ਹਰਿਆਣੇ ਦੇ ਕਿਸਾਨ ਇਸ ਮੌਕੇ ਤੇ ਨਹੀਂ ਪਹੁੰਚੇ, ਪਰ ਹਰਿਆਣੇ ਵਿੱਚੋਂ ਹਜ਼ਾਰ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਉਰੇ ਮੌਜੂਦ ਨੇ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹ ਕੇਂਦਰ ਤੋਂ ਜਿਹੜੇ ਬਿੱਲ ਨੇ ਵਾਪਸ ਕਰਵਾ ਕੇ ਹੀ ਸਾਥ ਦੇਣਗੇ। ਤੁਸੀਂ ਦੇਖ ਸਕਦੇ ਹੋ, ਵਲੰਟੀਅਰ, ਯੰਗ ਯੁਵਾ ਪੀੜ੍ਹੀ, ਦੇਸ਼ ਦਾ ਜਿਹੜਾ ਭਵਿੱਖ ਹੈ, ਉਹ ਵੀ ਲਗਾਤਾਰ ਇਸ ਧਰਨਿਆਂ ਦੇ ਵਿੱਚ ਆ ਰਹੀ ਹੈ। ਗੱਡੀਆਂ ਭਰ ਭਰ ਕੇ, ਟਰੈਕਟਰਾਂ ਦੇ ਵਿੱਚ ਬਹਿ ਬਹਿ ਕੇ, ਟਰਾਲੀਆਂ ਦੇ ਵਿੱਚ ਬਹਿ ਬਹਿ ਕੇ ਪੂਰੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਰੇ ਮੌਜੂਦ ਨੇ। ਸਬਜ਼ੀਆਂ, ਹਰੀਆਂ ਸਬਜ਼ੀਆਂ, ਰਾਸ਼ਨ, ਹਰ ਚੀਜ਼, ਦੁਨੀਆ ਦੀ ਖਾਣ ਵਾਲੀ ਹਰ ਚੀਜ਼, ਹਰ ਚੰਗੀ ਚੀਜ਼ ਉਰੇ ਮੌਜੂਦ ਹੈ, ਤਾਂ ਜੋ ਕਿਸੇ ਨੂੰ ਆਪਣੇ ਘਰ ਤੋਂ ਦੂਰ ਰਹਿਣ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਦੇਖ ਰਹੇ ਹੋ LIVE ਤਸਵੀਰਾਂ ਇਸ ਵੇਲੇ ਦਿੱਲੀ ਦੇ ਟਿੱਕਰੀ ਬਾਰਡਰ ਤੋਂ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹਿਲਾਂ ਹੀ ਮੌਜੂਦ ਨੇ ਤੇ ਹੋਰ ਵੀ ਸੈਂਕੜਾਂ ਦੀ ਗਿਣਤੀ ਦੇ ਵਿੱਚ ਹਰ ਮਿੰਟ, ਹਰ ਪਲ ਉਰੇ ਜਿਹੜੀ ਗਿਣਤੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਇੱਕ ਪਾਸੇ ਤਾਂ ਦਿੱਲੀ ਪੁਲਿਸ ਨੇ ਪੂਰੀ ਟਾਈਟ ਸਿਕਿਉਰਿਟੀ ਲਈ ਹੋਈ ਹੈ ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਸਖਤ ਪਹਿਰਾ, ਪੂਰਾ ਆਪਣੇ ਹੱਕਾਂ ਦੀ ਮੰਗਾਂ ਆਪਣੀਆਂ ਮਨਵਾਉਣ ਲਈ ਪੂਰਾ ਸੰਘਰਸ਼ ਜਿਹੜਾ ਇਹ ਤਿੰਨ ਮਹੀਨੇ ਤੋਂ ਚੱਲ ਰਿਹਾ ਹੈ, ਉਹ ਉਹ ਹੁਣ ਚਰਮ ਤੇ ਹੈ, ਹੁਣ ਪੂਰੇ ਜੋਰਾਂ ਤੇ ਸ਼ੋਰਾਂ ਤੇ ਚੱਲ ਰਿਹਾ ਹੈ, ਜਿਹਦੇ ਵਿੱਚ ਲਗਾਤਾਰ ਹਰ ਚੀਜ਼ ਕਿਸਾਨਾਂ ਵੱਲੋਂ ਉਰੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ, ਟਰੈਕਟਰ ਭਰ ਭਰ ਕੇ ਕਿਸਾਨ ਇੱਥੇ ਆ ਰਹੇ ਨੇ ਤੇ ਇਹਨਾਂ ਦੇ ਵਿੱਚ ਇੰਨਾ ਜੋਸ਼ ਦੇਖਣ ਨੂੰ ਮਿਲ ਰਿਹਾ ਕਿ ਜਿਹੜੀ ਇਹਨਾਂ ਦੇ ਮੂਹਰੇ ਚਾਹੇ ਚੀਫ ਮਿਨਿਸਟਰ ਹੋਵੇ, ਚਾਹੇ ਪ੍ਰਾਈਮ ਮਿਨਿਸਟਰ ਹੋਵੇ, ਉਸ ਨੂੰ ਕਿਤੇ ਨਾ ਕਿਸੇ ਦਿਨ ਝੁਕਣਾ ਪਏਗਾ ਹੀ ਪਏਗਾ।
ਸੁਣ ਸਕਦੇ ਹੋ ਤੁਸੀਂ, ਟਿਕਰੀ ਬਾਰਡਰ ਤੋਂ LIVE ਤਸਵੀਰਾਂ ਦੇਖ ਰਹੇ ਹੋ। ਮੋਦੀ ਸਰਕਾਰ ਮੁਰਦਾਬਾਦ ਦੇ ਜਿਹੜੇ ਨਾਰੇ ਹੈ ਉਹ ਲਗਾਤਾਰ ਲਾਏ ਜਾ ਰਹੇ ਨੇ। ਉਰੇ ਜਿਹੜੇ ਕਿਸਾਨ ਆਗੂ ਨੇ, ਕਿਸਾਨ ਜਥੇਬੰਦੀਆਂ ਦੇ ਲੀਡਰ ਨੇ, ਉਹਨਾਂ ਵੱਲੋਂ ਲੰਬਾ ਸੰਘਰਸ਼ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਤੁਹਾਨੂੰ ਦਿਖਾਵਾਂਗੇ LIVE ਤਸਵੀਰਾਂ ਟਿਕਰੀ ਬਾਰਡਰ ਤੋਂ, ਜਿੱਥੇ ਜਿੱਥੇ ਇੱਕ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਤੇ। ਬਾਬਾ ਜੀ, ਕੀ ਕਹਿ ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਦਰਸ਼ਨ ਸਿੰਘ ਆ। ਪਰ ਅਸੀਂ ਆਏ ਜੀ ਫਿਰੋਜ਼ਪੁਰ ਤੋਂ।
ਕਿੱਥੋਂ ਕਿੱਥੋਂ ਆਏ ਹੋ?
ਹਾਂਜੀ,
ਲੰਬੀ ਵਾਟ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਆਏ?
ਅੱਜ ਸਾਨੂੰ ਬਾਰਾਂ ਦਿਨ ਹੋ ਗਏ ਜੀ ਘਰੋਂ ਤੁਰਿਆਂ ਨੂੰ। ਹਾਂਜੀ,
ਤੇ ਹੋਰ ਕੀ ਲੱਗਦਾ ਵੀ ਕਦੋਂ ਤੱਕ ਇਸ ਮੁੱਦਾ ਜਿਹੜਾ ਹੈਗਾ ਇਹ ਹੁਣ ਖਤਮ ਹੋਏਗਾ?
ਅਸੀਂ ਤਾਂ ਕਹਿੰਦੇ ਜੀ ਭਲਾ ਅੱਜ ਹੀ ਖਤਮ ਕਰ ਦੇਣ, ਪਰ ਅਸੀਂ ਡਟੇ ਆ ਜੀ ਪੂਰੇ। ਜਿੰਨਾ ਚਿਰ ਅਸੀਂ ਆਪਦੇ ਜਿਹੜੇ ਆ ਕਾਨੂੰਨ ਆ ਪੰਜੇ, ਅਜੇ ਦੋ ਦੀ ਗੱਲ ਹੋਈ ਆ, ਜਿਹੜੇ ਪੰਜੇ ਆ, ਜਿਹੜੇ ਤਿੰਨ ਸਾਡੇ ਮੇਨ ਆ, ਜਿੰਨਾ ਚਿਰ ਪੰਜੇ ਵਾਪਸ ਨਹੀਂ ਹੁੰਦੇ ਅਸੀਂ ਨਹੀਂ ਜਾਵਾਂਗੇ ਜੀ। ਹੁਣ ਤਾਂ ਦੋ ਗੱਲਾਂ ਜੀ, ਜਾਂ ਤਾਂ ਸਾਡੇ ਹਾਰ ਪੈਣਗੇ ਪਿੰਡ ਜਾ ਕੇ ਤੇ ਜਾਂ ਸਾਡੇ ਖੱਫਣ, ਬਸ ਦੋਵੇਂ ਗੱਲਾਂ, ਤੀਜੀ ਗੱਲ ਨਹੀਂ।
ਬਹੁਤ ਵੱਡੀ ਗੱਲ ਹੈ। Sky News Punjab ਲਗਾਤਾਰ ਤੁਹਾਡੀਆਂ ਮੰਗਾਂ ਸਰਕਾਰਾਂ ਤੱਕ ਪਹੁੰਚਾ ਰਿਹਾ ਹੈ। Sky News Punjab ਚਾਹੁੰਦਾ ਕਿ ਤੁਹਾਡਾ ਛੇਤੀ ਤੋਂ ਛੇਤੀ ਹੱਲ ਹੋਵੇ, ਤਾਂ ਜੋ ਆਉਣ ਵਾਲੀ ਤੁਹਾਡੀ ਯੁਵਾ ਪੀੜ੍ਹੀ ਹੈ, ਜਵਾਨ ਨੇ, ਅੱਗੇ ਬੱਚੇ ਨੇ, ਉਹ ਸੁਖੀ ਰਹਿਣ, ਪਰੇਸ਼ਾਨ ਨਾ ਰਹਿਣ। ਹੋਰ ਵੀ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੇ ਵਿਚਾਰ। ਕੀ ਕਹਿਣਾ ਸਰ ਤੁਹਾਡਾ?
ਅਸੀਂ ਕਹਿਣਾ ਤਾਂ ਕੀ ਚਾਹਣਾ, ਮਜਬੂਰੀ ਕਾਰਨ ਇੱਥੇ ਆਏ ਬੈਠੇ ਹਾਂ। ਸਾਡੇ ਜਿਹੜੇ ਫਾਇਦੇਮੰਦ ਹੱਕ ਸੀ, ਉਹ ਇਸ ਸਰਕਾਰ ਨੇ ਖੋਹ ਲਏ ਨੇ।
ਤੁਹਾਨੂੰ ਲੱਗਦਾ ਅੜਬ ਅੜਬ ਸਰਕਾਰ ਰਵੱਈਏ ਅੜਬ ਰਵੱਈਏ ਵਾਲੀ ਸਰਕਾਰ ਹੈ ਜਿਹੜੀ, ਉਹ ਮੰਨੇਗੀ, ਕੋਈ ਤੁਹਾਡਾ ਹੱਲ ਹੋਵੇਗਾ?
ਇਹ ਬਹੁਤ ਅੜੀਅਲ ਸ- ਸਰਕਾਰ ਹੈ ਵੀ ਜਿਵੇਂ ਨਾਦਰਸ਼ਾਹੀ ਫਰਮਾਨ ਕਰਦੀ ਏ, ਤੇ ਜੇ ਇਹਨੇ ਕਾਨੂੰਨ ਬਣਾਉਣਾ ਸੀ ਤੇ ਕਿਸਾਨਾਂ ਨੂੰ ਇਹ ਵਿੱਚ ਲੈ ਕੇ ਤੇ ਕਾਨੂੰਨ ਬਣਾਉਂਦੀ।
ਕਿਉਂਕਿ ਸਰਕਾਰ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਵੀ ਇਹ ਜਿਹੜੇ ਕਾਨੂੰਨ ਨੇ ਕਿਸਾਨਾਂ ਦੇ ਹੱਕ 'ਚ ਨੇ।
ਬਿਲਕੁਲ ਨਹੀਂ ਜੀ ਹੱਕ 'ਚ। ਸਾਨੂੰ ਇੱਕ ਇੱਕ ਗੱਲ ਦਾ ਪਤਾ ਹੈ, ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਕਿਸਾਨ ਨੂੰ ਜਿਹੜਾ ਹੈ ਇਹ ਮਤਲਬ ਵੀ ਜਿਹੜਾ ਇਹਨਾਂ ਦਾ ਸਾਡੀਆਂ ਐਨਐਸਪੀ ਹੈ, ਉਹਨੂੰ ਵੀ ਇਹ ਖਤਮ ਕਰਨਾ ਚਾਹੁੰਦੇ ਨੇ।
ਤੁਸੀਂ ਦੇਖਿਆ ਕਿਸਾਨਾਂ ਜਿਹੜੇ ਦੂਰੋਂ ਦੂਰੋਂ ਪੰਜ ਪੰਜ ਸੌ ਸੱਤ ਸੱਤ ਸੌ ਕਿਲੋਮੀਟਰਾਂ ਦੂਰੋਂ ਕਿਸਾਨ ਆਏ ਨੇ, ਉਹ ਆਪਣਾ ਸਾਰਾ ਬੋਰੀਆ ਬਿਸਤਰਾ, ਰਾਸ਼ਨ, ਛੇ ਛੇ ਮਹੀਨੇ ਰਾਸ਼ਨ ਨਾਲ ਲਿਆਏ ਨੇ, ਤੇ ਉਹਨਾਂ ਦਾ ਕਹਿਣਾ ਹੈ ਵੀ ਉਹ ਆਪਣਾ ਜਿਹੜਾ ਮੋਦੀ ਸਰਕਾਰ ਤੋਂ ਇਹ ਜਿਹੜੀਆਂ ਮੰਗਾਂ ਨੇ ਉਹ ਮਨਵਾ ਕੇ ਪਿੰਡ ਮੁੜਨਗੇ, ਉਸ ਤੋਂ ਬਿਨਾਂ ਉਹਨਾਂ ਦਾ ਪਿੰਡ ਵਾਸੀਆਂ ਨੇ ਸਵਾਗਤ ਨਹੀਂ ਕਰਨਾ। ਸਰ, ਕੀ ਹੈ, ਕੀ ਨਾਮ ਹੈ ਤੁਹਾਡਾ ਜੀ?
ਅਹ ਮੈਂ ਜੀ ਹਰਦਿਆਲ ਸਿੰਘ।
ਕੀ ਕਹਿਣਾ ਹੈ ਤੁਹਾਡਾ?
ਅਹ ਕਹਿਣਾ ਤੇ ਇਹ ਜੀ, ਆਹ ਜਿਹੜੇ ਕਾਨੂੰਨ ਇਹਨਾਂ ਪੰਜ ਬਣਾਏ ਆ, ਵਾਪਸ ਕਰਾ ਕੇ ਜਾਣੇ ਪੰਜੇ ਹੀ। ਓਨਾ ਚਿਰ ਬੈਠੇ ਹੀ ਇੱਥੇ। ਆਹ ਟਰਾਲੀ ਤੁਸੀਂ ਆ ਜਿਹੜੀ ਸਾਡੀ ਵਿਖਾਈ ਆ, ਇਹਦੇ ਵਿੱਚ ਸਾਰਾ ਸਮਾਨ ਪਿਆ।
ਕੀ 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 ਨਾਲ ਲੈ ਕੇ ਆਏ ਹੋ ਸਰ ਟਰਾਲੀ 'ਚ ਜਿਹੜਾ ਪਿੰਡਾਂ ਤੋਂ ਚੱਲੇ ਆ?
ਇਹਦੇ ਵਿੱਚ ਇੱਕ ਪਹਿਲਾਂ ਨਾ ਪਾਣੀ ਲੈਂਦਾ ਜੀ ਹਜ਼ਾਰ ਲੀਟਰ, ਹਜ਼ਾਰ ਲੀਟਰ ਸਾਡੇ ਕੋਲੇ ਪਾਣੀ ਆ।
ਹਜ਼ਾਰ ਲੀਟਰ ਪਾਣੀ।
ਸਾਡੇ ਕੋਲੇ ਇੱਕ ਕੁਇੰਟਲ ਗੰਢੇ ਆ, ਇੱਕ ਕੁਇੰਟਲ ਆਲੂ ਆ, ਗਾਜਰ ਆ ਜਾਂ ਦਾਲਾਂ ਦੂਲਾਂ ਜਿੰਨੀਆਂ ਵੀ ਸੁੱਕਾ ਸਮਾਨ ਆ, ਸਾਬਣ ਵਗੈਰਾ, ਹਰ ਇੱਕ ਚੀਜ਼ ਸਾਡੇ ਕੋਲੇ ਆ।
ਤੇ ਜੇਕਰ ਇਹ ਸਮਾਨ ਮੁੱਕਣ ਦੀ ਕਗਾਰ ਤੇ ਆ ਜਾਂਦਾ, ਫਿਰ ਤੁਹਾਡਾ ਕੀ ਪਲਾਨ ਰਹੇਗਾ ਅੱਗੇ?
ਤੇ ਪਿੱਛੋਂ ਸਾਨੂੰ ਸਪਲਾਈ ਆ ਜਾਣੀ ਜੀ ਪਿੰਡੋਂ। ਪਿੰਡ ਸਾਡੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਤੇ ਉਹ ਆਂਹਦੇ ਦੱਸੋ ਕਿੰਨੇ ਪੈਸੇ ਅਕਾਊਂਟ 'ਚ ਪਾਈਏ ਸਮਾਨ, ਜੇ ਪਿੰਡ ਲੋੜ ਆ ਪਿੰਡੋਂ ਦਾ ਸਮਾਨ ਵੀ ਇਹਦੇ ਭੇਜ ਦਿੰਦੇ ਆ।
ਤਾਂ ਗੱਡੀ ਭਰ ਕੇ ਉਹ ਸਮਾਨ ਦੀ ਤੁਹਾਨੂੰ ਭੇਜਣਗੇ।
ਬਿਲਕੁਲ ਜੀ ਬਿਲਕੁਲ। ਇੱਕ ਗੱਡੀ ਸਾਡੀ ਅੱਜ ਸਾਡੇ ਆੜ੍ਹਤੀਏ ਆਏ ਨੇ ਉੱਥੋਂ ਜੀਰੇ ਤੋਂ, ਆ ਮੁੰਡਾ ਸਾਡੇ ਨਾਲ ਬੈਠਾ, ਇਹ ਸਮਾਨ ਹੀ ਸਾਨੂੰ ਦੇਣ ਆਇਆ ਜਿਹੜਾ ਕੋਈ ਲੋੜ ਆ, ਲੋੜਵੰਦ ਸਮਾਨ ਜਿੰਨਾ ਕਿ ਸਾਨੂੰ ਮਗਰੋਂ ਸਪਲਾਈ ਹੋਈ ਜਾਂਦਾ ਜੀ।
ਤੇ ਇਹ ਸੰਘਰਸ਼ ਕਿੰਨਾ ਲੰਬਾ ਚੱਲ ਸਕਦਾ ਹੈ ਹੋਰ?
ਲੰਬਾ ਤਾਂ ਇਹ ਹੁਣ ਮੋਦੀ ਜਿਹੜਾ ਇਹਦੇ ਉਹ ਜਿਵੇਂ ਇੱਕ ਕਹਾਵਤ ਆ ਨਾ, ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਜੇ ਖਾਂਦਾ ਤੇ ਕੋਹੜੀ ਹੁੰਦਾ, ਜੇ ਬਾਹਰ ਸਿੱਟਦਾ ਤੇ ਸ਼ਰਮ ਆਉਂਦੀ ਆ। ਇਹਦੀ ਗੱਲ ਮੋਦੀ ਦੀ ਹੁਣ ਇਹ ਬਣ ਗਈ ਆ। ਇਹ ਹੁਣ ਅਡਾਨੀਆਂ ਤੇ ਅੰਬਾਨੀਆਂ ਨੇ ਜਿਹੜੇ ਕਾਨੂੰਨ ਇਹ ਤੋਂ ਬਣਵਾਏ ਸੀ ਆਪਦੇ ਫਾਇਦੇ ਵਾਸਤੇ, ਜਿਨ੍ਹਾਂ ਸਰਕਾਰ ਇਹਦੀ ਬਣਾਈ ਸੀ, ਇਹ ਹੁਣ ਜਿੰਨਾ ਹਜੂਮ ਜ਼ਿਮੀਂਦਾਰਾਂ ਦਾ ਵੇਖ ਲਿਆ ਨੇ ਸਾਰੇ ਭਾਰਤ ਦਾ, ਇਹਨੂੰ ਇੰਨੀ ਉਮੀਦ ਹੀ ਨਹੀਂ ਸੀ ਵੀ ਕਰੋਨਾ ਦਾ ਦੌਰ ਆ ਤੇ ਬਾਹਰ ਲੋਕਾਂ ਨਿਕਲਣਾ ਡਰਦਿਆਂ ਨੇ, ਪਰ ਕਰੋੜਾਂ ਦੀ ਤਾਦਾਦ ਵਿੱਚ ਜਿਹੜੇ ਕਿਸਾਨ ਆ ਸਾਰੇ ਭਾਰਤ 'ਚੋਂ ਆ ਗਏ ਆ। ਪੰਜਾਬ ਨੇ ਪਹਿਲ ਕੀਤੀ ਪਹਿਲਾਂ ਤੇ ਇਹਦੀ ਨਾਸਾਂ ਹੀ ਦਮ ਕਰਕੇ ਜਾਵਾਂਗੇ ਜੀ ਤੇ ਕਾਨੂੰਨ ਵਾਪਸ ਕਰਾਵਾਂਗੇ।
ਕਰੋਨਾ ਦੇ ਨਾਮ ਤੇ ਸਾਰਾ ਦੇਸ਼ ਇਸ ਵੇਲੇ ਇੱਕ ਟਾਈਮ ਤੇ ਲੋਕਡਾਊਨ ਚ ਰਿਹਾ, ਕਰਫਿਊ ਚ ਰਿਹਾ, ਅੱਜ ਉਹ ਕਰੋਨਾ ਕਿੱਥੇ ਡਰ ਕੇ ਬਹਿ ਗਿਆ?
ਉਹ ਬਿਲਕੁਲ ਕਰੋਨਾ ਕਰਨਾ ਹੈ ਨਹੀਂ ਜੀ। ਇਹਨਾਂ ਨੇ ਵਿੱਚ ਇਹੋ ਜਿਹੇ ਜਿਹੜੇ ਕਾਨੂੰਨ ਆ, ਕਈ ਕਾਨੂੰਨ ਇਹਨੇ ਪਾਸ ਕਰਤੇ, ਕਈ ਲੋਕ ਇਹਨੇ ਮਾਰਤੇ ਇਹ ਮੋਦੀ ਨੇ, ਤੇ ਅਸ ਜਿੰਨੇ ਬੈਠੇ ਸਾਰੇ ਬੰਦਿਆਂ 'ਚ ਬੈਠੇ, ਕਿਸੇ ਦਾ ਮੂੰਹ ਨਹੀਂ ਬੰਨਿਆ। ਸਾਨੂੰ ਤਾਂ ਕਰੋਨਾ ਹੋਇਆ ਨਹੀਂ ਯਾਰ, ਅੱਜ ਸਾਨੂੰ ਬਾਰ੍ਹਵਾਂ ਦਿਨ ਹੋ ਗਏ ਇੱਥੇ ਆਇਆਂ ਨੂੰ। ਇਹ ਦੋ ਇਹ ਇਹ ਜਿਹੜਾ ਸਰਕਾਰ ਆ ਨਾ, ਇਹਨੇ ਜਾਣ ਬੁੱਝ ਕੇ ਜਿਹੜੀ ਕਰੋਨੇ ਦੀ, ਚਲੋ ਠੀਕ ਆ, ਇਹਨਾਂ ਦਿਨਾਂ ਜਦੋਂ ਮੌਸਮ ਬਦਲਦਾ ਮਾੜਾ ਮੋਟਾ ਵਾਇਰਸ ਵੂਰਸ ਦਾ ਹੁੰਦਾ, ਉਹ ਆ ਹੋ ਜਾਂਦੀਆਂ ਚੀਜ਼ਾਂ, ਤੇ ਇਹਨੇ ਉਹਨਾਂ ਨੂੰ ਐਵੇਂ ਹਵਾ ਦੇ ਕੇ ਤੇ ਕਾਨੂੰਨ ਇਹੋ ਜਿਹੇ ਪਾਸ ਕਰਕੇ।
ਬਹੁਤ ਸਹੀ ਗੱਲ, ਬਹੁਤ ਵੱਡੀ ਗੱਲ ਇਹਨਾਂ ਨੇ ਦੱਸੀ। ਉਰੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਗੂ ਮੌਜੂਦ ਨੇ, ਮੀਡੀਆ ਕਰਮੀ ਵੀ ਲਗਾਤਾਰ, ਸੁਰੱਖਿਆ ਕਰਮੀ ਵੀ ਲਗਾਤਾਰ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਪਰ ਜਿਹੜਾ ਸਰਕਾਰਾਂ ਵੱਲੋਂ ਕਰੋਨਾ ਦਾ ਇੱਕ ਕਰੋਨਾ ਕਰਕੇ ਲੋਕਡਾਊਨ ਲਾਇਆ ਗਿਆ ਸੀਗਾ, ਇਹਨਾਂ ਦਾ ਕਹਿਣਾ ਕੋਈ ਕਰੋਨਾ, ਕਿਸੇ ਕਿਸਮ ਦਾ ਕੋਈ ਕਰੋਨਾ ਉਰੇ ਮੌਜੂਦ ਨਹੀਂ ਹੈਗਾ, ਇਹ ਸਿਰਫ ਸਰਕਾਰ ਦੀਆਂ ਹੀ ਗੇਮਾਂ ਨੇ। ਤੇ ਜਿਹੜਾ ਮੋਦੀ ਹੈ ਹੁਣ ਉਹਨੂੰ ਕਿਸੇ ਵੀ ਉਹਨੂੰ ਕਾਨੂੰਨ ਰੱਖ ਕੇ ਵੀ ਖੁਸ਼ ਨਹੀਂ ਹੈਗਾ, ਕਾਨੂੰਨ ਵਾਪਸ ਕਰਕੇ ਵੀ ਉਹਨੂੰ ਕੋਈ ਸਾਹ ਨਹੀਂ ਮਿਲਣਾ। ਇਸ ਕਰਕੇ ਤੁਹਾਨੂੰ ਦਿਖਾ ਦਈਏ, ਇਹ LIVE ਤਸਵੀਰਾਂ ਨੇ ਟਿੱਕਰੀ ਬਾਰਡਰ ਤੋਂ Sky News Punjab ਦਿਖਾ ਰਿਹਾ, ਜਿੱਥੇ ਹਰ ਤਰ੍ਹਾਂ ਦਾ ਲੰਗਰ ਉਰੇ ਮੌਜੂਦ ਹੈ, ਪਾਣੀ, ਚਾਹ, ਰੋਟੀ, ਸਬਜ਼ੀ, ਹਰ ਚੀਜ਼ ਉਰੇ ਮੌਜੂਦ ਹੈ, ਤਾਂ ਜੋ ਕਿਸਾਨਾਂ ਨੂੰ ਜਿਹੜੀ ਜ਼ਰੂਰੀ ਵਸਤਾਂ ਦੀ ਲੋੜ ਹੁੰਦੀ ਹੈ ਉਹਦੀ ਪਰੇਸ਼ਾਨੀ ਨਾ ਆਵੇ, ਉਹਦੇ ਨਾਲ ਕੋਈ ਦਿੱਕਤ ਨਾ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਫਿਲਹਾਲ ਲਈ ਇਹਨਾਂ ਲਈ ਤਾਜ਼ਾ ਖਬਰਾਂ ਦੇਖਣ ਲਈ ਬਣੇ ਰਹੋ Sky News Punjab ਦੇ ਨਾਲ। ਕੈਮਰਾਮੈਨ ਕੋਮਲ ਬਲਜਿੰਦਰ ਦੇ ਨਾਲ ਕੋਮਲ ਸਿੰਗਲਾ।